ਵੋਟ ਦੇ ਵਿੱਚ
ਪਤਾ ਨਹੀਂ ਸਰਕਾਰ ਸੁੱਤੀ ਦੀ ਹੈ ਕਿ ਚਾਹੇ ਜਾਗੇ ਕਰਦੀ ਹੈ, ਸਾਨੂੰ ਨਹੀਂ ਪਤਾ। ਨਾ ਤਾਂ ਕੋਈ ਇੱਥੇ ਆਂਦਾ, ਬਸ ਵੋਟਾਂ ਵਾਰੀ ਆਂਦੇ, ਮੁੜ ਕੇ ਕੋਈ ਨਹੀਂ ਆਂਦਾ। ਜਿਹੜੇ ਐਮਸੀ ਬਣਦੇ ਨਾ, ਉਹ ਆਪਣੀ ਗਲੀ ਸਾਫ਼ ਕਰ ਦੇਣਾ, ਬਾਕੀ ਦਾ ਕੋਈ ਮਤਲਬ ਨਹੀਂ।
ਲਾਈਟਾਂ ਹੈਗੀਆਂ ਲੱਗੀਆਂ?
ਲਾਈਟਾਂ ਗਲੀ 'ਚ ਕੋਈ ਨਹੀਂ, ਗਲੀਆਂ ਨਹੀਂ ਬਣੀਆਂ ਤੇ ਲਾਈਟਾਂ ਕਿੱਥੋਂ ਲੱਗਣੀਆਂ?
ਲਾਈਟਾਂ ਜਦੋਂ ਗਲੀਆਂ ਨਹੀਂ ਬਣੀਆਂ ਤੇ ਲਾਈਟਾਂ ਕਿੱਥੋਂ ਲੱਗਣੀਆਂ? ਗਲੀਆਂ ਨਹੀਂ ਬਣੀਆਂ ਤੇ ਲਾਈਟਾਂ ਕਿੱਥੋਂ?
ਗਲੀਆਂ ਨਹੀਂ, ਗਲੀ ਬਣੇ ਤੇ ਫਿਰ ਲਾਈਟਾਂ ਵੀ ਲੱਗਣ।
ਜਿੱਥੇ ਪ੍ਰਾਇਮਰੀ ਗਵਰਨਮੈਂਟ ਪ੍ਰਾਇਮਰੀ ਸਮਾਰਟ ਸਕੂਲ ਆ, ਡੇਰੀਵਾਲ ਬਲਾਕ ਤਿੰਨ Pathankot, ਉਹਦੇ ਗੇਟ ਦੇ ਮੂਹਰੇ ਜਿਹੜਾ ਆ, ਆਹ ਦੇਖੋ ਤੁਸੀਂ, ਆ ਕੀ ਇੱਕ ਨਵਾਂ ਹੀ ਮਤਲਬ ਸਿਸਟਮ ਜਿਹਾ ਆਰੰਭਿਆ ਹੋਇਆ।
ਜੇ ਇਹ ਇਸ ਤਰ੍ਹਾਂ ਗੰਦ ਪਿਆ, ਇਹ ਦੇਖੋ ਜੀ, ਇਹ ਨਾਲ ਨਾਲਾ ਚੱਲਦਾ, ਨਾਲ ਬਾਗ ਨੇ, ਇੱਧਰ ਹੀ ਬਾਗ ਨੇ। ਹੁਣ ਇਸ ਵੇਲੇ ਸੱਪ ਕੀੜੇ ਇੰਨੇ ਕੁ ਆਉਂਦੇ ਆ, ਪੁੱਛੋ ਕੁਛ ਨਾ।
ਜਿੰਨੇ ਸਰਪੰਚ ਬਣੇ, ਕਿਸੇ ਨੇ ਸਾਡੀ ਨਹੀਂ ਸੁਣੀ। ਵੋਟਾਂ ਲੈਣ ਨੂੰ ਆਉਂਦੇ ਨੇ ਬਸ। ਅਸੀਂ ਵੋਟਾਂ ਦੇ ਦੋ, ਵੋਟਾਂ ਪਾ ਲਓ ਪਿੰਡ। ਜਦੋਂ ਵੋਟਾਂ ਪੈਣੀਆਂ ਪੈਣੀਆਂ ਉਦੋਂ ਪਿੰਡ ਵਿੱਚ, ਜਦੋਂ ਵੋਟਾਂ ਪੈ ਜਾਣ ਉਦੋਂ ਪਿੰਡੋਂ ਬਾਹਰ।
ਤੋਂ ਤੁਸੀਂ ਆਪ ਸੋਚੋ ਵੀ ਜਿਹੜੇ ਉਹ ਨੱਠਣ ਭੱਜਣ ਲੱਗੇ, ਅਗਰ ਕੋਈ ਸਲੈਬ ਦੇ ਵਿੱਚ ਪੈਰ ਅੜਦਾ ਆ ਤੇ ਉਹਨਾਂ ਦੇ ਬੱਚਿਆਂ ਦੇ ਕਿੰਨੀ ਗੰਭੀਰ ਸੱਟ ਲੱਗ ਸਕਦੀ ਹੈ, ਇਹ ਤਾਂ ਤੁਸੀਂ ਦੇਖ ਸਕਦੇ ਹੋ।
ਦੋ ਘਰਾਂ ਵਾਸਤੇ ਮੰਤਰੀ ਸਾਹਿਬ ਦੀ ਰਿਸ਼ਤੇਦਾਰੀ ਉੱਥੇ, ਦੋਵਾਂ ਘਰਾਂ ਵਾਸਤੇ ਤਿੰਨ ਗਲੀਆਂ ਤੇ ਮੰਤਰੀ ਸਾਹਿਬ ਨੇ ਬਣਾ ਦਿੱਤੀਆਂ ਉੱਥੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ MH Punjab ਚੈਨਲ ਤੇ ਮੈਂ ਹਾਂ ਤੁਹਾਡਾ ਨਾਲ ਨੀਰੂ। ਸਾਡਾ ਖਾਸ ਪ੍ਰੋਗਰਾਮ ਸੁਣੋਂ ਜਨਾਬ, ਜਿਹਦੇ ਵਿੱਚ ਹਰ ਗਲੀ, ਹਰ ਮੁਹੱਲੇ, ਹਰ ਵਾਰਡ ਵਿੱਚ ਜਿਹੜੀ MH Punjab ਚੈਨਲ ਦੀ ਟੀਮ ਪਹੁੰਚਦੀ ਹੈ ਤੇ ਲੋਕਾਂ ਦੀ ਆਵਾਜ਼ ਬਣਦੀ ਹੈ, ਜਿਹਦੇ ਲੋਕਾਂ ਦੀਆਂ ਜਿਹੜੀਆਂ ਸਮੱਸਿਆ ਸੁਣੀਆਂ ਜਾਂਦੀਆਂ ਨੇ। ਸਮੱਸਿਆ ਚਾਹੇ ਮੁੱਢਲੀ ਸਹਾਇਤਾ ਨੂੰ ਲੈ ਕੇ ਹੋਵੇ, ਗਲੀਆਂ ਨਾਲੀਆਂ, ਸੀਵਰੇਜ, ਲਾਈਟਾਂ ਨੂੰ ਲੈ ਕੇ ਹੋਵੇ, ਚਾਹੇ ਕਿਸੇ ਤਰ੍ਹਾਂ ਦੀ ਕੋਈ ਵੀ ਸਮੱਸਿਆ ਹੋਵੇ, ਉਹ ਸਮੱਸਿਆ ਜਿਹੜੀ ਸੁਣੀ ਜਾਂਦੀ ਹੈ, ਜਿੱਥੇ ਤੁਹਾਡੇ ਸਿਆਸਤਦਾਨ, ਤੁਹਾਡੇ ਲੀਡਰਾਂ ਨੂੰ ਸਵਾਲ ਕੀਤੇ ਜਾਂਦੇ ਨੇ ਕਿ ਕਿਉਂ ਜਿਹੜੇ ਉਹਨਾਂ ਵੱਲੋਂ ਵਾਅਦੇ ਜਿਹੜੇ ਵੋਟਾਂ ਦੇ ਟਾਈਮ ਤੇ ਕੀਤੇ ਜਾਂਦੇ ਨੇ, ਕਿਉਂ ਨਹੀਂ ਪੂਰੇ ਕੀਤੇ ਜਾਏ। ਪੰਦਰਾਂ ਫਰਵਰੀ ਵੀਹ ਸੌ ਇੱਕੀ ਨੂੰ ਜਿੱਥੇ ਹਰ ਵਾਰਡ ਦੇ ਲੋਕਾਂ ਵੱਲੋਂ ਜਿਹੜੇ ਮਤਦਾਨ ਕੀਤੇ ਜਾਂਦੇ ਨੇ ਇੱਕ ਵਧੀਆ ਐਮਸੀ ਚੁਣਨ ਦੇ ਵਾਸਤੇ, ਤਾਂ ਜੋ ਉਹਨਾਂ ਦੀ ਵਾਰਡ ਦੀ ਜਿਹੜੀ ਆ ਸੁਧਾਰ ਕੀਤਾ ਜਾ ਸਕੇ, ਵਧੀਆ ਵਾਰਡ ਬਣਾਈ ਜਾ ਸਕੇ। ਸਤਾਰਾਂ ਫਰਵਰੀ ਵੀਹ ਸੌ ਇੱਕੀ ਨੂੰ ਰਿਜ਼ਲਟ ਆਉਂਦੇ ਨੇ, ਜਿੱਥੇ ਹਰ ਵਾਰਡ ਨੂੰ ਇੱਕ ਐਮਸੀ ਮਿਲਦਾ, ਪਰ ਐਮਸੀ ਵੱਲੋਂ ਜਿਹੜੇ ਵਾਅਦੇ ਤੇ ਦਾਅਵੇ ਲੋਕਾਂ ਨਾਲ ਕੀਤੇ ਜਾਂਦੇ ਨੇ ਕਿ ਵਧੀਆ ਵਾਰਡ ਬਣਾਈ ਜਾਵੇਗੀ, ਪਰ ਉੱਥੇ ਹੀ ਜਦੋਂ MH Punjab ਚੈਨਲ ਦੀ ਟੀਮ ਜਿਹੜੀ ਵਾਰਡ ਨੰਬਰ ਬਤਾਲੀ ਵਿਖੇ ਪਹੁੰਚਦੀ ਹੈ, ਜਿੱਥੇ ਲੋਕਾਂ ਦਾ ਕਹਿਣਾ ਸੀਗਾ, ਆਫ ਕੈਮਰਾ ਗੱਲਬਾਤ ਵੀ ਕੀਤੀ ਗਈ ਸੀਗੀ ਲੋਕਾਂ ਦਾ ਕਹਿਣਾ ਸੀਗਾ ਕਿ ਵਾਅਦੇ ਤੇ ਦਾਅਵੇ ਜਿਹੜੇ ਉਹਨਾਂ ਵੱਲੋਂ ਬੜੇ ਕੀਤੇ ਗਏ ਸੀ ਕਿ ਇਸ ਵਾਰਡ ਨੰਬਰ ਬਤਾਲੀ ਨੂੰ ਵਧੀਆ ਵਧੀਆ ਸੁਧਾਰ ਜਿਹੜਾ ਲਿਆਇਆ ਜਾਏਗਾ, ਪਰ ਜਦੋਂ ਗਰਾਊਂਡ ਰਿਪੋਰਟ ਵੇਖੀ ਜਾਂਦੀ ਹੈ ਪਰ ਹਾਲਾਤ ਜਿਹੜੇ ਕੁਝ ਹੋਰ ਹੀ ਵੇਖਣ ਨੂੰ ਮਿਲਦੇ ਨੇ। ਸੋ ਇਸ ਵੇਲੇ ਵਾਰਡ ਨੰਬਰ ਬਤਾਲੀ ਵਿਖੇ ਪਹੁੰਚੇ, ਜਿੱਥੇ ਲੋਕਾਂ ਨਾਲ ਗੱਲਬਾਤ ਕਰਾਂਗੇ ਕਿ ਉਹਨਾਂ ਦੀ ਕਿਹੜੀ ਸਮੱਸਿਆ ਜਿਹੜੀ ਹੈ, ਜਿਹੜੇ ਸਮੱਸਿਆ ਨੂੰ ਲੈ ਕੇ ਜਿਹੜੇ ਕਾਫੀ ਜੂਝਦੇ ਪਏ ਨੇ। ਸੋ ਸਾਡੇ ਨਾਲ ਮਾਤਾ ਮੌਜੂਦ ਹੈ। ਮਾਤਾ, ਬਹੁਤ ਬਹੁਤ ਸਵਾਗਤ ਕਰਦੀ ਹਾਂ MH Punjab ਚੈਨਲ ਵਿੱਚ। ਕੀ ਨਾਂ ਤੇ ਵਾਰਡ ਨੰਬਰ ਕਿੰਨੀ ਹੈਗੀ ਤੁਹਾਡੀ?
ਵਾਰਡ ਨੰਬਰ ਬਤਾਲੀ, ਵਾਰਡ ਨੰਬਰ ਬਤਾਲੀ, ਬਿਮਲਾ ਦੇਵੀ ਮੇਰਾ ਨਾਂ ਹੈ।
ਕਿੰਨੀ ਦੇਰ ਹੋ ਗਈ ਇੱਥੇ ਰਹਿੰਦਿਆਂ ਨੂੰ ਵਾਰਡ?
ਇੱਥੇ ਸਾਨੂੰ ਪੰਦਰਾਂ ਸਾਲ ਹੋ ਗਿਆ ਇਹਦੇ, ਅਸੀਂ ਪੰਦਰਾਂ ਸਾਲ
One of the premium and prestigious professional institutes, providing a wide range of professional courses with one hundred percent placement assistance. We are Sri Sai Group of Institutes.
ਘਾਹ ਬੂਟ ਚ ਹੀ ਰਹਿ ਰਹੇ ਹਾਂ।
ਉਹ ਕੀ ਕਾਰਨ ਸੀਗਾ ਜਿਹੜਾ ਤੁਸੀਂ ਘਾਹ ਬੋਰਡ ਦੇ ਵਿੱਚ?
ਇਹ ਪਤਾ ਨਹੀਂ ਸਰਕਾਰ ਸੁੱਤੀ ਦੀ ਹੈ ਕਿ ਚਾਹੇ ਜਾਗੇ ਕਰਦੀ ਹੈ, ਸਾਨੂੰ ਨਹੀਂ ਪਤਾ। ਨਾ ਤਾਂ ਕੋਈ ਇੱਥੇ ਆਂਦਾ, ਬਸ ਵੋਟਾਂ ਵਾਰੀ ਆਂਦੇ, ਮੁੜ ਕੇ ਕੋਈ ਨਹੀਂ ਆਂਦਾ। ਜਿਹੜੇ ਐਮਸੀ ਬਣਦੇ ਨਾ, ਉਹ ਆਪਣੀ ਗਲੀ ਸਾਫ਼ ਕਰ ਦੇਣਾ, ਬਾਕੀ ਦਾ ਕੋਈ ਮਤਲਬ ਨਹੀਂ ਬਸ।
ਤੋਂ ਪਹਿਲਾਂ ਜਦੋਂ ਗੱਲ ਕੀਤੀ ਜਾਵੇ, ਹੁਣ ਤਾਂ ਰੀਸੈਂਟਲੀ ਚਾਰ ਸਾਢੇ ਚਾਰ ਸਾਲ ਹੋਇਆ ਇਹ ਵਾਲੇ ਐਮਸੀ ਨੂੰ ਬਣਿਆ ਨੂੰ।
ਹਾਂ,
ਤੁਸੀਂ ਕਿਹਾ ਲੰਬਾ ਸਮਾਂ ਹੋ ਗਿਆ ਇਸ ਕਲੋਨੀ ਵਿੱਚ ਰਹਿੰਦਿਆਂ ਨੂੰ, ਹਨਾ? ਤਾਂ ਪਹਿਲਾਂ ਵੀ ਇਦਾਂ ਦੇ ਹਾਲਾਤ ਸੀਗੇ?
ਕਹਿੰਦੇ ਉਹਨਾਂ ਦੇ ਇਹ ਹਿਸਾਬ ਹੈ ਪਹਿਲਾਂ ਵੀ, ਜਿਹੜੇ ਪਹਿਲਾਂ ਬਣੇ ਨੇ ਉਹ ਵੀ ਇਹ ਹਿਸਾਬ ਹੈ, ਜਿਹੜਾ ਹੁਣ ਬਣੇ ਦਾ ਉਹਦਾ ਵੀ ਇਹੋ ਹਿਸਾਬ ਹੈ। ਉਹ ਰਜਾਈਆਂ ਲੈ ਕੇ ਸੁੱਤੇ ਦੇ ਨੇ।
ਤੇ ਕਦੀ ਉਹਨਾਂ ਨੇ ਪੁੱਛਣ ਦੀ ਕੋਸ਼ਿਸ਼ ਨਹੀਂ ਕੀਤੀ ਕਿ ਕਿ ਜਦੋਂ ਵੋਟ
ਕੋਸ਼ਿਸ਼ ਨਹੀਂ ਕਦੀ ਕਦੀ ਝਾਂਤੀ ਨਹੀਂ ਮਾਰੀ ਵੀ ਕਿੱਥੇ ਪਾਣੀ ਤੁਸੀਂ ਕੱਢ ਰਹੇ ਹੋ, ਕਿੱਥੇ ਕੀ ਹੈ ਤੁਹਾਡੀ ਸਮੱਸਿਆ, ਕੋਈ ਮਤਲਬ ਨਹੀਂ।
ਹੋਰ ਕਿਹੜੀ ਕਿਹੜੀ ਸਮੱਸਿਆ ਹੈਗੀ ਹੈ?
ਹੋਰ ਕੋਈ ਸਮੱਸਿਆ ਨਹੀਂ, ਸਾਡੀ ਗਲੀ ਸਾਫ਼ ਸੁਥਰੀ ਹੋਏ ਤੇ ਸਾਨੂੰ ਸਾਰੀ ਗੱਲਾਂ ਸੀ ਕਿ ਬਾਕੀ ਘਰ ਦਾ ਤੇ ਅਸੀਂ ਆਪਣਾ ਮਸਲਾ ਆਪੇ ਹੱਲ ਕਰਨਾ, ਉਹ ਤੇ ਕਿਸੇ ਨੇ ਨਹੀਂ ਕਰਨਾ। ਲੇਕਿਨ ਗਲੀ ਨੂੰ ਇਹ ਗਿਆਰਾਂ ਮਹੀਨੇ, ਗਿਆਰ੍ਹਵੇਂ ਮਹੀਨੇ ਸ਼ੁਰੂ ਕੀਤੀ ਗਲੀ ਬਣਾਉਣੇ, ਤੇ ਦੇਖੋ ਗੰਦ ਪਾ ਕੇ ਚਲੇ ਗਏ ਤੇ ਬੱਚੇ ਸਮਾਂ ਡਿੱਗਦੇ ਹੋਦੀਆਂ ਦੇ ਵਿੱਚ, ਕਿੱਦਾਂ ਚੱਲਣਾ ਫਿਰਨਾ। ਬਰਸਾਤ ਦਾ ਮੌਸਮ ਹੈ, ਕੀੜਾ ਮਕੌੜੇ ਦੇ ਦਿਨ, ਉਹਨਾਂ ਨੂੰ ਪਤਾ ਹੀ ਨਹੀਂ ਕੋਈ ਵੀ ਪਿੰਡ ਵਾਲਾ ਕਦੀ ਕੋਈ ਨੇ ਝਾਂਤੀ ਨਹੀਂ ਮਾਰੀ ਵੀ ਚਲੋ ਦੇਖ ਹੀ ਆਈਏ ਅਸੀਂ।
ਤੇ ਕਦੇ ਤੁਸੀਂ ਨਹੀਂ ਕੋਸ਼ਿਸ਼ ਕੀਤੀ ਕਿ ਵੋਟਾਂ ਪਾਈਆਂ ਜਾਂਦੀਆਂ, ਅਸੀਂ ਇਕੱਠੇ ਹੋ ਕੇ ਮੁਹੱਲਾ ਵਾਸੀ ਜਾਈਏ ਤੇ ਉਹਨੂੰ ਐਮਸੀ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਸੁੱਤੇ ਪਏ ਨੇ, ਚਾਹੇ ਸਰਕਾਰਾਂ ਦੇ,
ਉਹ ਉਸ ਲਈ ਸਭ ਕੁਝ ਉਸ ਲਈ ਸਭ ਕੁਝ ਮੰਨਦੇ ਨੇ, ਬਾਅਦ ਚ ਕੋਈ ਨਹੀਂ ਆਂਦਾ। ਬਾਅਦ ਚ ਬਸ ਉਹ ਉਨੇ ਦਿਨ ਹੀ ਜਿੰਨੇ ਦਿਨ ਵੋਟਾਂ ਨੇ, ਬਾਅਦ ਚ ਕੋਈ ਨਹੀਂ ਆਂਦਾ।
ਕੀ ਮੰਗ ਕਰਨਾ ਚਾਹੁੰਦੇ? ਕਿਉਂਕਿ ਕਾਫੀ ਲੰਬਾ ਸਮਾਂ ਹੋ ਗਿਆ ਤੁਹਾਨੂੰ ਨਾ, ਕਿਉਂਕਿ ਹਰ ਕੋਈ ਸੁਖਾਲਾ ਸਾਹ ਪਾਣਾ ਚਾਹੁੰਦਾ ਹੈ ਕਿ ਜਿੱਥੇ ਅਸੀਂ ਰਹਿੰਦੇ ਹਾਂ।
ਆਂਦਾ। ਹਾਂ ਬਿਲਕੁਲ ਬਿਲਕੁਲ, ਇਹ ਤੇ ਹੈ ਹੀ ਆ, ਸੁੱਖ ਦਾ ਸਾਹ ਤੇ ਲੈਣਾ ਤੇ, ਪਰ ਇਹ ਸੁੱਖ ਦਾ ਸਾਹ ਲੈਣਾ ਗਿਆਰਾਂ ਮਹੀਨੇ ਹੋ ਗਿਆ ਗਲੀਆਂ ਬਣਦੇ, ਇਹ ਫਿਰ ਸਾਲ ਤੇ ਹੋ ਗਿਆ, ਤੇ ਕਦੋਂ ਸੁੱਖ ਦਾ ਸਾਹ ਲਿਆ? ਸੋਲ੍ਹਵਾਂ ਸਾਲ ਆ ਸਾਨੂੰ ਲੱਗ ਪੈਣਾ ਹੁਣ, ਤਾਂ ਅਜੇ ਤੱਕ ਗਲੀ ਨਹੀਂ ਸਾਡੀ ਬਣੀ।
ਤੇ ਜਦੋਂ ਵੋਟਾਂ ਮੰਗਣ ਦੀ ਵਾਰੀ ਆਉਂਦੀ ਹੈ ਤਾਂ ਉਹਨਾਂ ਨਾਲ ਕਿਹਾ ਜਾਂਦਾ, ਗੱਲਾਂ ਕੀਤੀਆਂ ਜਾਂਦੀਆਂ ਕਿ ਤੁਸੀਂ ਪਿਛਲੇ ਸਮੇਂ।
ਸਭ ਕੁਛ ਸਭ ਕੁਛ ਗੱਲਾਂ ਹੁੰਦੀਆਂ ਨਾ ਗੁੜੀਆ, ਸਭ ਕੁਛ ਹੁੰਦਾ, ਲੇਕਿਨ ਉਸੇ ਟਾਈਮ ਤੇ, ਬਾਕੀ ਕੁਛ ਨਹੀਂ, ਬਾਕੀ ਕੋਈ ਨਹੀਂ ਝਾਂਤੀ ਮਾਰਦਾ ਆਣ ਕੇ।
ਮੈਮ, ਕੀ ਸਮੱਸਿਆ ਹੈਗੀ ਵਾਰਡ ਨੰਬਰ ਬਤਾਲੀ ਦੇ ਵਿੱਚ?
ਸਮੱਸਿਆ ਇਹੀ ਹੈ ਗਲੀ ਦੀ। ਰਸਤਾ ਦੇਖੋ, ਤੁਹਾਡੇ ਸਾਹਮਣੇ ਹੀ ਹੈ ਜੋ ਵੀ ਹੈ। ਇਹੀ ਹੱਲ ਹੋਣਾ ਚਾਹੀਦਾ ਹੈ, ਗਲੀ ਬਣਨੀ ਚਾਹੀਦੀ ਹੈ।
ਕਿਉਂਕਿ ਬਰਸਾਤਾਂ ਦੇ ਦਿਨ ਹੈ, ਕਿਉਂਕਿ
ਬਰਸਾਤਾਂ ਦੇ ਨਾ ਸੱਪ ਕੀੜੇ ਦੇ ਦਿਨ ਹੈ, ਬੱਚੇ ਬਾਹਰ ਖੇਡਦੇ ਆ, ਡਿੱਗਦੇ ਢੋਂਦੇ ਆ, ਵਿਚਾਰਿਆਂ ਦੇ ਰੋਜ਼ ਸੱਟਾਂ ਫੇਟਾਂ ਲੱਗਦੀਆਂ। ਇਹੋ ਜਿਹੀ ਹਾਲਤ 'ਚ ਲੱਗਣੀਆਂ ਹੀ ਆ।
ਇਹੀ ਸਮੱਸਿਆ ਹੱਲ ਹੋ ਜੇ ਤਾਂ ਹੋਰ ਕੋਈ ਸਮੱਸਿਆ ਨਹੀਂ।
ਤੁਹਾਡੀ ਗਲੀ ਦੀ ਸਮੱਸਿਆ ਹੈਗੀ ਕਿ ਜਾਂ ਬਾਕੀ ਵੀ ਜਿਹੜੀਆਂ ਗਲੀਆਂ ਜਿਹੜੀਆਂ ਬਣੀਆਂ ਹੋਈਆਂ ਕੁਝ, ਜਾਂ ਵ- ਵਖਰੇਵਾਂ ਕੀਤਾ ਹੋਇਆ, ਵਿਤਕਰਾ ਕੀਤਾ ਹੋਇਆ, ਕੁਝ ਇਦਾਂ ਲੱਗਦਾ ਹੈ ਕਿ ਕੀਤਾ ਹੋਇਆ?
ਪਤਾ ਨਹੀਂ ਹੁਣ ਸਾਨੂੰ ਇਸ ਗੱਲ ਦਾ ਸਾਨੂੰ ਨਹੀਂ ਕੋਈ ਪਤਾ ਵੀ ਕਿੱਦਾਂ ਕਿੱਦਾਂ।
ਇਹ ਤੇ ਸਾਰੇ ਸਰੇਆਮ ਲੱਭੇ ਕਰਦਾ।
ਮੁਹੱਲੇ 'ਚ ਰਹਿੰਦੇ ਹੋ, ਪਿੰਡ ਤੇ ਜਾਂਦੇ ਤੇ ਹੋਵੋਗੇ, ਕਿਤੇ ਦਿਖਦੇ ਤੇ ਹੋਵੋਗੇ।
ਅਸੀਂ ਕਿਸੇ ਉਧਰ ਘੱਟ ਹੀ ਜਾਈਦਾ, ਆਪਣੇ ਆਪਣੇ ਨਹੀਂ ਉਹ ਸਾਫ਼ ਤੇ ਕਿਸੇ ਨੂੰ ਕੀ ਦੇਖਣਾ।
ਤੇ ਬਾਕੀ ਕੋਈ ਹੋਰ ਸਮੱਸਿਆ ਇਸ ਵਾਰਡ ਨੰਬਰ ਬਤਾਲੀ ਦੇ ਵਿੱਚ, ਇਹ ਗਲੀ ਨੂੰ ਲੈ ਕੇ ਕੋਈ ਹੋਰ ਸਮੱਸਿਆ ਹੋਵੇ ਜਿਹਦੇ ਨਾਲ ਤੁਸੀਂ ਕਾਫੀ ਜਿਹੜੇ ਜੂਝਦੇ ਪਏ ਹੋ?
ਬਸ ਬਾਕੀ ਸਮੱਸਿਆ ਠੀਕ ਹੀ ਹੈ, ਗਲੀ ਦਾ ਜ਼ਿਆਦਾ ਮਸਲਾ ਆ।
ਲਾਈਟਾਂ ਹੈਗੀਆਂ ਲੱਗੀਆਂ?
ਲਾਈਟਾਂ ਗਲੀ 'ਚ ਕੋਈ ਨਹੀਂ, ਗਲੀਆਂ ਨਹੀਂ ਬਣੀਆਂ ਤੇ ਲਾਈਟਾਂ ਕਿੱਥੋਂ ਲੱਗਣਾ?
ਲਾਈਟਾਂ ਜਦੋਂ ਗਲੀਆਂ ਨਹੀਂ ਬਣੀਆਂ ਤੇ ਲਾਈਟਾਂ ਕਿੱਥੋਂ ਲੱਗ?
ਹਾਂ,
ਗਲੀ ਬਣੇ ਤੇ ਫਿਰ ਲਾਈਟਾਂ ਵੀ ਲੱਗਣ।
ਕਦੇ ਇਕੱਠੇ ਹੋ ਕੇ ਜਾਣ ਦੀ ਕੋਸ਼ਿਸ਼ ਕਰਦੇ, ਐਮਸੀ ਨੂੰ ਕਰਦੇ ਜਾਂ ਪ੍ਰਸ਼ਾਸਨ ਨੂੰ ਕਿਤੇ ਕਰਦੇ, ਮੰਗ ਕਰਦੇ ਕਿ ਸਾਡੀ ਗਲੀ ਬਣਾਈ ਜਾਵੇ, ਜਾਂ ਲਾਈਟਾਂ ਦੀ ਗੱਲ ਜਿੱਦਾਂ ਤੁਸੀਂ ਕਰ ਰਹੇ ਹੋ ਉਹ ਕੀਤੀਆਂ ਜਾਣ?
ਹਾਂਜੀ,
ਉਹ ਕਹਿੰਦੇ ਆਮ ਪਾਰਟੀ ਬਣਾਈ ਕਰਦੀ ਆ।
ਆਮ ਪਾਰਟੀ ਇਦਾਂ ਹੀ ਆ।
ਆਹੋ,
ਕੀ ਮੰਗ ਕਰਨਾ ਚਾਹੁੰਦੇ? ਕਿਉਂਕਿ ਤੁਹਾਡੀ ਸਮੱਸਿਆ ਜਿਹੜੀ ਹੈ, ਤੁਹਾਡੀ ਆਵਾਜ਼ ਜਿਹੜੀ ਹੈ MH Punjab ਚੈਨਲ ਬਣਦਾ ਪਿਆ, ਕੀ ਮੰਗ ਕਰਨਾ ਚਾਹੁੰਦੇ ਹੋ ਕਿ ਕੀ ਹੱਲ ਹੋਣਾ ਚਾਹੀਦਾ ਹੈ?
ਮੰਗ ਅਸੀਂ ਇਹੀ ਕਰਦੇ ਪਿਆ, ਰਸਤੇ ਬਾਰੇ ਮੰਗ ਕਰਦੇ ਪਿਆ ਵੀ ਸਾਡਾ ਵੀ ਥੋੜਾ ਹੋਣਾ ਚਾਹੀਦਾ ਹੱਲ। ਠੀਕ, ਦਿੱਕਤ ਤੁਹਾਡੇ ਸਾਹਮਣੇ ਹੀ ਆ, ਜਿੱਦਾਂ ਦਾ ਵੀ ਹੈ ਇਦਾਂ ਦਾ ਕਿਸੇ ਵੀ ਗਲੀ ਵਿੱਚ ਹੈਗਾ ਇਦਾਂ ਦਾ ਹੱਲ।
ਸੀਵਰੇਜ ਦੇ ਪ੍ਰਬੰਧ ਹੈਗੇ?
ਕੁਛ ਵੀ ਨਹੀਂ ਹੈ।
ਕੁਛ ਨੀ,
ਮਤਲਬ ਕਿ ਇਹ ਲੱਗਦਾ ਕਿ ਇਹ ਕਲੋਨੀ ਜਿਹੜੀ ਸੁੱਤੀ ਕਲੋਨੀ ਹੈ।
ਸੁੱਤੀ ਕਲੋਨੀ ਹੈ, ਸੁੱਤੀ ਕਲੋਨੀ ਹੈ,
ਲਾਈਟਾਂ ਵਾਲੀ ਕਲੋਨੀ ਦਾ ਸੁਣੀ, ਸੁੱਤੀ ਕਲੋਨੀ ਜਿੱਦਾਂ ਮਾਤਾ ਨੇ
ਸੁੱਤੀ ਕਲੋਨੀ ਹੈ। ਇਹ ਜਾਗਦੀ ਕਲੋਨੀ ਨਹੀਂ, ਸੁੱਤੀ ਕਲੋਨੀ ਹੈ।
ਤਾਂ ਜਗਾਉਣ ਦੀ ਕੋਸ਼ਿਸ਼ ਨਹੀਂ ਕੀਤੀ ਕਿ ਆਪਣੇ ਨੁਮਾਇੰਦਿਆਂ ਨੇ ਕੁਛ ਇਦਾਂ ਕਰਕੇ?
ਕੋਈ ਨਹੀਂ ਕਰਦਾ ਕੋਸ਼ਿਸ਼।
ਕੋਈ ਨੀ, ਕੋਈ ਅੱਗੇ ਕੋਈ ਹੋਵੇ ਤੇ ਫੇਰ ਕੋਈ ਕਰੇ, ਤੇ ਇੱਥੇ ਹੈ ਹੀ ਨਹੀਂ ਕੋਈ ਵੀ ਇਦਾਂ ਦਾ ਕਿ ਅੱਧੀਆਂ ਬ- ਪਿੰਡ 'ਚ ਪੂਰੀਆਂ ਬਣੀ ਦੀਆਂ ਨਾ, ਇਹ ਦੋ ਚਾਰ ਘਰਾਂ ਨੂੰ ਫੇਰ ਕੌਣ ਪੁੱਛਦਾ? ਇਹ ਕਹਿੰਦੇ ਕਿ ਨਵੀਂ ਕਲੋਨੀ ਹੈ।
ਠੀਕ ਹੈ, ਸੋ ਗੱਲਬਾਤ ਕੰਟੀਨਿਊ ਜਾਰੀ ਰੱਖਦੇ ਆ। ਮਾਤਾ, ਕਿਹੜੀ ਕਿਹੜੀ ਸਮੱਸਿਆ ਹੈਗੀ ਵਾਰਡ ਨੰਬਰ ਬਤਾਲੀ ਦੇ ਵਿੱਚ?
ਸਮੱਸਿਆ ਸਾਡਾ ਪਾਣੀ ਤੇ ਉੱਧਰ ਜਾਂਦਾ ਪਿਆ ਆ, ਸਾਨੂੰ ਪਾਣੀ ਵੀ ਚਾਹੀਦਾ।
ਨਿਕਾਸੀ।
ਅਸੀਂ ਇੱਧਰ ਪੈਪਾਂ ਪੈਣ, ਪਾਣੀ ਪੈ ਗਲੀ ਬਣ ਜੇ, ਹੋਰ ਕੁਛ ਨਹੀਂ। ਆਹ ਮੁੰਡਾ ਸਾਡਾ ਡਿੱਗ ਗਿਆ ਆ, ਇਹਦੇ ਪੈਰ ਤੇ ਸੱਟ ਲੱਗ ਗਈ, ਉਹਦੀ ਰਸੋਲੀ ਬਣ ਗਈ ਹੈ, ਇਹਦਾ ਆਪਰੇਸ਼ਨ ਕਰਾ ਲਿਆ ਹੈ।
ਅੱਛਾ।
ਅਸੀਂ ਡਿੱਗ ਡਿੱਗ ਕੇ ਪੈਂਦੇ, ਮੈਂ ਆਪੇ ਸਵੇਰੇ ਡਿੱਗ ਗਿਆ, ਮੇਰੇ ਉਂਗਲ ਤੇ ਆਪੇ ਸੱਟ ਲੱਗ ਗਈ ਹੈ। ਇਹ ਹਾਂ, ਇਹ ਉਂਗਲ ਤੇ ਸੱਟ ਲੱਗ ਗਈ ਹੈ। ਤੇ ਪਾਣੀ ਪੈਪਾਂ ਪੈਣਗੀਆਂ ਤਾਂ ਪਾਣੀ ਅੱਗੇ ਆਏਗਾ ਨਾ, ਜਾਏਗਾ ਉੱਧਰ ਨੂੰ। ਅਸੀਂ ਸਭ ਉੱਧਰ ਪਾਣੀ ਸੁੱਟਣ ਨਾਲੇ 'ਚ ਵੀ ਬੋਲਦਾ ਗਾਲਾਂ ਕੱਢਦੇ ਨੇ ਸਾਨੂੰ।
ਹਾਂ ਅੰਕਲ, ਕੀ ਸਮੱਸਿਆ ਹੈਗੀ ਵਾਰਡ ਨੰਬਰ ਬਤਾਲੀ ਦੇ ਵਿੱਚ?
ਸਾਡੀ ਸਮੱਸਿਆ ਇਹੋ ਹੀ ਹੈ ਜੀ ਵੀ ਇੱਥੇ ਖੰਭੇ ਲੱਗ ਜਾਣ, ਲਾਈਟਾਂ ਲੱਗ ਜਾਣ ਤੇ ਗਲੀ ਬਣ ਜਾਏ। ਜੇ ਇਹ ਇਸ ਤਰ੍ਹਾਂ ਗੰਦ ਪਿਆ, ਇਹ ਦੇਖੋ ਜੀ, ਇਹ ਨਾਲ ਨਾਲਾ ਚੱਲਦਾ, ਨਾਲ ਬਾਗ ਨੇ, ਇੱਧਰ ਹੀ ਬਾਗ ਨੇ। ਹੁਣ ਇਸ ਵੇਲੇ ਸੱਪ ਕੀੜੇ ਇੰਨੇ ਕੁ ਆਉਂਦੇ ਆ, ਪੁੱਛੋ ਕੁਛ ਨਾ। ਸ਼ਾਮ ਨੂੰ ਸਾਨੂੰ ਬੱਚਿਆਂ ਨੂੰ ਕਿਤੇ ਲੈਣ ਜਾਣਾ ਪਏ, ਜਿੱਦਾਂ ਟਿਊਸ਼ਨ ਤੇ ਜਾਂ ਕਿਤੇ ਦੁਕਾਨ ਤੇ ਜਾਣਾ ਪਏ, ਤੇ ਰਸਤੇ ਦੇ ਵਿੱਚ ਸੱਪ ਕੀੜੇ ਬਹੁਤ ਜ਼ਿਆਦਾ ਫਿਰਦੇ ਆ।
ਕਦੀ ਕੋਸ਼ਿਸ਼ ਨਹੀਂ ਕੀਤੀ ਕਿ ਉਹਨਾਂ ਨੂੰ ਜਾ ਕੇ ਪੁੱਛਿਆ ਜਾਏ?
ਕੋਸ਼ਿਸ਼ ਉਹਨਾਂ ਨੂੰ ਜਾ ਕੇ ਆਖੀਏ ਤੇ ਉਹ ਕਹਿੰਦੇ ਹਾਂ ਹਾਂ ਹੋ ਜਾਏਗਾ, ਤੇ ਬਾਕੀ ਹੁੰਦਾ ਹੀ ਕੁਛ ਨਹੀਂ। ਹੁਣ ਅਸੀਂ ਜਾ ਕੇ ਅਗਲੇ ਨੂੰ ਕਹਿ ਹੀ ਸਕਦੇ ਹਾਂ, ਹੱਥ ਜੋੜ ਸਕਦੇ ਹਾਂ, ਹੋਰ ਕੁਛ ਨਹੀਂ ਕਰ ਸਕਦੇ।
ਗਾਂਹ ਫਿਰ ਇਲੈਕਸ਼ਨ ਆਉਣ ਵਾਲੇ ਨੇ, ਕੀ ਉਮੀਦਾਂ ਰੱਖੇ ਜਾਂਦੇ? ਕਿਉਂਕਿ ਹਰ ਕੋਈ ਉਮੀਦ ਰੱਖਦਾ ਕਿ ਜਿਹੜਾ ਵੀ ਅਸੀਂ ਨੁਮਾਇੰਦਾ ਚੁਣਾਂਗੇ ਉਹ ਵਧੀਆ ਹੋਵੇ, ਜਿਹੜਾ ਵਾਰਡ ਦਾ ਸੁਧਾਰ ਕਰੇ।
ਹਾਂਜੀ,
ਇਲੈਕਸ਼ਨ ਜਿਹੜੇ ਗਾਂਹ ਆਉਣ ਵਾਲੇ ਨੇ, ਕੀ ਲੱਗਦਾ ਕਿ ਕਿਵੇਂ ਦਾ ਜਿਹੜਾ ਨੁਮਾਇੰਦਾ ਹੋਣਾ ਚਾਹੀਦਾ? ਕਿਉਂਕਿ ਕਾਫੀ ਲੰਬਾ ਸਮਾਂ ਹੋ ਗਿਆ ਕਲੋਨੀ ਵਿੱਚ ਰਹਿੰਦਿਆਂ ਨੂੰ, ਤਾਂ ਸੁਧਾਰ ਤਾਂ ਜਿਹੜੇ ਤੁਸੀਂ ਕਹਿ ਰਹੇ ਹੋ ਕਿ ਇਦਾਂ ਦੇ ਇਦਾਂ ਦੇ ਸੀਗੇ।
ਹਾਂਜੀ। ਇਹ ਜੀ ਸੁਧਾਰ ਜਿਹੜੇ ਕੋਈ ਨਹੀਂ ਸੁਧਾਰ ਸਕਦਾ, ਜਿਹਦੇ ਕੋਲ ਜਾਈਏ ਨਾ ਹੱਥ ਜੋੜੀ ਦੇ ਨੇ, ਅਸੀਂ ਗਰੀਬ ਬੰਦੇ, ਦਿਹਾੜੀਦਾਰ ਬੰਦਾ ਹੱਥ ਹੀ ਜੋੜ ਸਕਦਾ, ਹੋਰ ਤੇ ਕੁਛ ਕਰ ਨਹੀਂ ਸਕਦਾ ਜੀ। ਅੱਗੇ ਮਿਹਨਤ ਹੀ ਕਰ ਸਕਦਾ, ਬੇਨਤੀ ਕਰ ਸਕਦਾ, ਅਗਲੇ ਸੁਣਦੇ ਨਹੀਂ। ਉਸ ਵੇਲੇ ਕਹਿੰਦੇ ਹਾਂਜੀ ਹਾਂਜੀ ਹਾਂਜੀ, ਤੁਹਾਡੇ ਸਾਰੇ ਕੰਮ ਹੋ ਜਾਣਗੇ ਜੀ, ਲਾਈਟਾਂ ਵੀ ਲੱਗ ਜਾਣੀਆਂ, ਗਲੀ ਵੀ ਬਣ ਜਾਏਗੀ। ਬਾਅਦ ਚ ਮਹਾਰਾਜ ਅਸੀਂ ਕੁਛ ਕਰ ਨਹੀਂ ਸਕਦੇ, ਕਿਸੇ ਦੇ ਅੱਗੇ ਕੋਈ ਬੋਲ ਨਹੀਂ ਸਕਦੇ। ਦਿਹਾੜੀਦਾਰ ਬੰਦਾ ਕਿਹੜਾ ਕਿਸੇ ਦੇ ਅੱਗੇ ਕੋਈ ਬੋਲ ਨਹੀਂ ਸਕਦਾ, ਅੱਜ ਜਾ ਕੇ ਤੇ ਬੇਨਤੀ ਕਰ ਸਕਦਾ ਹੱਥ ਜੋੜ ਕੇ ਜੀ।
ਇਸ ਵੇਲੇ ਪਿੰਡ ਦੀ ਬੋਹੜ, ਜਿੱਥੇ ਲੋਕੀ ਜਿਹੜੇ ਆ ਠੰਡੀ ਬੋਹੜ ਦੀ ਛਾਵੇਂ ਜਿਹੜੇ ਛੱਤਾਂ ਬਣਾ ਕੇ ਜਿਹੜੇ ਆ ਇਕੱਠੇ ਜੋੜ ਇਕੱਠੇ ਹੋ ਕੇ ਜਿਹੜੇ ਬੈਠਦੇ ਨੇ ਤੇ ਟਾਈਮ ਸਪੈਂਡ ਕਰਦੇ ਨੇ। ਸੋ ਉਸ ਛੱਤ ਦੇ ਥੱਲੇ ਮੌਜੂਦ ਆ, ਬੋਹੜ ਦੇ ਥੱਲੇ, ਜਿੱਥੇ ਲੋਕਾਂ ਦੀ ਕਾਫੀ ਭੀੜ ਜਿਹੜੀ ਹੈ ਉਹ ਉਮੜੀ ਹੈ। ਸੋ ਲੋਕਾਂ ਨਾਲ ਗੱਲਬਾਤ ਕਰਾਂਗੇ। ਸਰ, ਕੀ ਨਾਂ ਜੀ ਆਪਣਾ?
ਖੇਮ ਸਿੰਘ ਜੀ।
ਆ ਤੇ ਬੋਹੜ ਦੇ ਥੱਲੇ ਬੈਠੇ ਹੋ, ਜਿੱਥੇ ਸਾਰੇ ਇਕੱਠੇ ਇਕਜੁੱਟ ਹੋ ਕੇ ਬੈਠੇ ਹੋ।
ਹਾਂਜੀ ਹਾਂਜੀ।
ਤੇ ਟਾਈਮ ਸਪੈਂਡ ਕੀਤਾ ਜਾ ਰਿਹਾ ਹੈ, ਕੀ ਕਹਿਣਾ ਚਾਹੁੰਦੇ ਹੋ ਪਹਿਲਾਂ ਤਾਂ?
ਹਾਂਜੀ ਹਾਂਜੀ। ਕਹਿਣਾ ਇਹ ਕਹਿਣਾ ਤੇ ਇੱਥੇ ਬਾ- ਜਿਹੜਾ ਵੀ ਕਿਤੇ ਲੀਕੇਜ ਜਾਂਦੀ ਹੈ, ਵਾਟਰ ਸਪਲਾਈ ਵਾਲੇ ਜਿਹੜੇ ਪੁੱਟ ਕੇ ਜਾਂਦੇ, ਮੁੜ ਕੇ ਉਹ ਠੀਕ ਹੀ ਨਹੀਂ ਕਰਕੇ ਜਾਂਦੇ ਜੀ। ਲੀਕੇਜ ਬੜੀਆਂ ਨੇ ਜੀ, ਉਹ ਆਣ ਕੇ ਥੁੱਕ ਪਰੇਡ ਹੀ ਕਰਦੇ ਤੇ ਬਾਕੀ ਸਹੀ ਨਹੀਂ ਕਰਦੇ। ਨਲਕਾ ਬੰਦ ਹੋ ਗਿਆ ਜੀ। ਇਹ ਆਮ ਨਲਕਾ, ਮੇਨ ਨਲਕਾ ਲੋਕਾਂ ਦਾ ਪਾਣੀ ਪੀਣ ਵਾਲਾ ਜੀ।
ਇੱਕ ਨਲਕਾ ਠੀਕ ਹੈ ਤੇ ਦੂਜਾ ਖਰਾਬ ਹੋ ਜਾਂਦਾ।
ਇੱਕ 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 ਠੀਕ ਕਰਦਾ, ਦੂਜਾ ਖਰਾਬ ਹੋ ਜਾਂਦਾ ਜੀ। ਹਾਂਜੀ।
ਕਦੀ ਪੁੱਛਣ ਦੀ ਕੋਸ਼ਿਸ਼ ਨਹੀਂ ਕੀਤੀ ਗਈ ਕਿ ਕਿਉਂ ਇਦਾਂ ਕੀਤਾ ਜਾਂਦਾ? ਇੱਕ ਤਾਂ ਠੀਕ ਨਹੀਂ ਹੁੰਦਾ, ਦੂਜਾ ਤੁਸੀਂ ਇਦਾਂ ਕਰ ਦਿੰਦੇ ਆ।
ਨਹੀਂ, ਪਤਾ ਨਹੀਂ, ਇਹ ਤਾਂ ਉਹਨਾਂ ਦੀ ਰਿਸਪੌਂਸਿਬਿਲਟੀ ਬਣਦੀ ਆ। ਜੋ ਦੇਖੋ, ਪ੍ਰਾਈਵੇਟ ਸਕੂਲ ਦਾ ਗੇਟ ਅੱਗੇ ਹੈ ਨਾ, ਉਹਦੇ ਅੱਗੇ ਟੋਆ ਪਾ ਕੇ ਚਲੇ ਗਏ, ਚੰਗੀ ਗੱਲ ਥੋੜੀ ਹੈ।
ਨਹੀਂ ਨਹੀਂ, ਰਿਸਪੌਂਸਿਬਿਲਟੀ ਉਹਨਾਂ ਦੀ ਸੀਗੀ, ਲੇਕਿਨ ਪਿੰਡ ਤੁਹਾਡਾ ਸੀਗਾ।
ਬਿਲਕੁਲ
ਤੁਹਾਡੇ ਪਿੰਡ ਨੂੰ ਵੀ ਲੱਗਦਾ ਕਿ ਇੱਥੇ ਕੋਈ ਪ੍ਰੋਬਲਮ ਸੀਗੀ, ਤੁਸੀਂ ਪੁੱਛੀ?
ਨਹੀਂ, ਅਸੀਂ ਤੇ ਸਾਡਾ ਤੇ ਮ- ਸਾਡਾ ਤੇ ਫਰਜ਼ ਹੈਗਾ ਕਹਿਣਾ, ਠੀਕ ਹੈ ਨਾ, ਪਰ ਅੱਗੇ ਕੰਮ ਉਹਨਾਂ ਨੇ ਕਰਨਾ।
ਉਹਨਾਂ ਮੂੰਹ ਨਾਲ ਹੀ ਕਹਿਣਾ ਜੀ, ਉਹਦੀ ਮਰਜ਼ੀ, ਜੋ ਮਰਜ਼ੀ ਕਰਨ। ਨਹੀਂ ਸੁਣਦਾ ਕੋਈ ਵੀ ਨਹੀਂ ਸੁਣਦਾ ਕੋਈ ਵੀ।
ਨਹੀਂ, ਕਿਹਾ ਸੀ, ਕਿਹਾ ਸੀ, ਉਹਨਾਂ ਨੂੰ ਕਿਹਾ ਸੀ।
ਤੁਸੀਂ ਕਿਹਾ ਸੀਗਾ ਉਹਨਾਂ ਨੂੰ?
ਆਹੋ, ਬੰਦੇ ਨੇ ਕਿਹਾ ਸੀ ਵੀ ਇਹ ਤੁਸੀਂ ਠੀਕ ਕਰਕੇ ਜਾਓ ਨਲਕਾ ਜਿਹੜਾ ਪਬਲਿਕ ਦਾ। ਕਹਿੰਦੇ ਕਿ ਅਸੀਂ ਬਾਗਟਾਂ ਦੋ ਵਿੱਚ ਪਾਤੀ ਦੀਆਂ ਤੇ ਅਸੀਂ ਨੀ ਹੁਣ ਮੁੜ ਕੇ ਪੁੱਟਣਾ, ਅਸੀਂ ਨਾਲੇ ਸਾਡੇ ਕੋਲ ਸਮਾਨ।
ਕਿਹਨੂੰ ਕਿਹਾ ਕਿਹਨੂੰ ਸੀਗਾ ਤੁਸੀਂ ਜਦੋਂ ਬਾਰ-ਬਾਰ ਇਦਾਂ ਕੀਤਾ ਜਾ ਰਿਹਾ?
ਜੇਸੀਬੀ ਵਾਲੇ ਨੂੰ, ਜੇਸੀਬੀ ਵਾਲਾ ਜਿਹੜੇ ਆਏ ਸੀ, ਜੇਸੀਬੀ ਵਾਲੇ।
ਨਹੀਂ ਨਹੀਂ, ਉਹ ਤੇ ਐਜ਼ EMPLOYE ਸੀਗੇ। ਇਹਨਾਂ ਦੇ ਪਿੱਛੇ ਜਿਹੜੇ ਸੀਗੇ ਪੰਚ, ਸਰਪੰਚ, ਐਮਸੀ ਜੋ ਵੀ ਸੀਗੇ, ਤੁਹਾਡੇ ਪ੍ਰਸ਼ਾਸਨ ਸੀਗਾ, ਉਹਨਾਂ ਨੂੰ ਪੁੱਛਣ ਦੀ ਕੋਸ਼ਿਸ਼ ਕੀਤੀ ਗਈ ਵੀ ਕਿਉਂ ਕੀਤਾ ਗਿਆ ਇਹ ਸਾਰਾ?
ਨਹੀਂ ਮੈਡਮ, ਉਹਨਾਂ ਕੋਈ ਨੇ ਨਹੀਂ ਕੁਝ ਕਿਹਾ ਜੀ।
ਉਹ ਤੇ ਸਾਨੂੰ ਨਜ਼ਰ ਨਹੀਂ ਆਇਆ ਕੋਈ, ਉਹ ਜੇਸੀਬੀ ਦਾ ਆਪਰੇਟਰ ਹੀ ਬਸ ਅੱਗੇ।
ਯਾਰ ਉਹਨੇ ਕੰਪਲੇਨ ਕੀਤੀ ਵੀ ਇਹ ਲੀਕ ਕਰਦਾ ਸੀ ਨਲਕਾ ਤੇ ਉਹ ਪੁੱਟ ਕੇ ਗਏ। ਜਿਹੜੇ ਨੱਪ- ਬੰਦ ਲੱਗੇ ਕਰਨਾ ਹੈਗਾ ਵੀ ਇਹ ਨਲਕਾ ਪਬਲਿਕ ਵਾਸਤੇ ਆ, ਤੁਸੀਂ ਬੰਦ ਲੱਗੇ ਕਰਨਾ। ਕਹਿੰਦਾ ਅਸੀਂ ਹੁਣ ਦੋ ਬਾਗਟਾਂ ਨੂੰ ਫੋਨ ਕੀਤਾ ਕਿਤੇ ਪਿੱਛੇ, ਕਹਿੰਦਾ ਦੋ ਬਾਗਟਾਂ ਵਿੱਚ ਪਾ ਦਿੱਤੀਆਂ ਟੋਏ ਚ ਅਸੀਂ ਜੀ, ਹੁਣ ਨਹੀਂ ਅਸੀਂ ਕੱਢਣੀਆਂ, ਇਹ ਤੇ ਪੂਰ ਦੇਣਾ ਅਸੀਂ ਹੁਣ। ਬਸ ਇੰਨੀ ਗੱਲ ਕਹਿ ਕੇ ਚੱਲ ਗਏ ਉਹ।
ਤੇ ਲੋਕਲ ਆਪਣਾ ਐਮਸੀ ਜਿਹੜਾ ਸੀਗਾ ਉਹਨੂੰ ਤੇ ਕਦੀ ਦੱਸਣ ਦੀ ਕੋਸ਼ਿਸ਼ ਕੀਤੀ ਉਹਨੂੰ?
ਐਮਸੀ ਨਹੀਂ ਇੱਥੇ ਉਹਦੇ ਲਈ। ਨਹੀਂ, ਉਹਨੂੰ ਨਹੀਂ ਅਸੀਂ ਕਿਹਾ, ਆਏ ਉਹਨਾਂ ਨੂੰ ਕਿਹਾ ਹੈ ਬਸ।
ਹੋਰ ਕਿਹੜੀ ਇਸ ਪਿੰਡ ਦੇ ਵਿੱਚ ਸਮੱਸਿਆ ਜਿਹੜੀ ਹੈਗੀ ਹੈ?
ਹੋਰ ਤੇ ਕੋਈ ਸਮੱਸਿਆ ਨਹੀਂ ਹੈਗੀ, ਠੀਕ ਹੀ ਹੈ ਸਭ ਕੁਝ। ਬਾਕੀ ਸਰਪੰਚ ਸਾਹਿਬ ਦੱਸਣਗੇ,
ਬਾਕੀ ਇਹ ਜਿਹੜੇ ਨਾਲੇ ਨੂਲੇ ਨਾ, ਇਹ ਇਹ ਸਾਫ਼ ਸੁਥਰੇ ਹੋਣ ਤਾਂ ਚਲੋ ਚੰਗੀ ਗੱਲ ਆ,
ਸਰਪੰਚ ਸਾਹਿਬ ਦੱਸਣਗੇ ਬਾਕੀ।
ਹਾਂ, ਸਰਪੰਚ ਸਾਹਿਬ, ਕੀ ਸਮੱਸਿਆ ਜਿਹੜੀ ਹੈਗੀ ਹੈ ਪਿੰਡ ਵਾਰਡ ਨੰਬਰ
ਬਰਸਾਤੀ ਮੌਸਮ ਹੈ।
ਮੈਡਮ ਇਹਦੀ ਗੱਲ ਆ ਨਾ, ਇਹ ਕੱਲ ਦੀ ਜੇਈ ਸਾਹਿਬ ਨਾਲ ਗੱਲ ਹੋ ਚੁੱਕੀ ਦੀ ਆ, ਨਰੇਸ਼ ਜੀ ਨਾਲ।
ਬਤਾਲੀ ਦੇ ਵਿੱਚ?
ਅੱਜ ਮਸ਼ੀਨ ਆਣੀ ਸੀ, ਅੱਜ ਮਸ਼ੀਨ ਕਿਤੇ ਹੋਰ ਕੇ ਚੱਲ ਗਈ ਦੀ ਹੈ। ਮਸ਼ੀਨ ਕੱਲ ਆਏਗੀ, ਇਹ ਲੀਕਿੰਗ ਠੀਕ ਹੋ ਜਾਏਗੀ। ਤੇ ਜਿਹੜਾ ਇਹ ਕੰਮ ਆ ਨਾ ਜਿਹੜਾ ਕਰਨ ਵਾਲਾ ਪੱਧਰਾ, ਇਹ ਸਰਕਾਰੀ ਇੱਟ ਪਈ ਦੀ ਆ। ਉਹ ਕੱਲ ਮਿਸਤਰੀ ਨੂੰ ਮੈਂ ਪਰਸੋਂ ਬੁਲਾਇਆ ਸੀ, ਐਕਸ ਸਰਪੰਚ ਮੈਂ ਬੋਲ ਰਿਹਾ ਮੈਂ, ਠੀਕ ਹੈ ਜੀ। ਮਿਸਤਰੀ ਨੇ ਬੁਲਾਇਆ ਕੱਲ ਦਾ, ਕੱਲ ਪਹਿਲਾਂ ਲੀਕਿੰਗ ਠੀਕ ਹੋਏਗੀ ਤੇ ਫਿਰ ਇਹ ਇੱਟਾਂ ਲੱਗਣਗੀਆਂ, ਉਹ ਲੱਗੀ ਇੱਟਾਂ ਪਈ ਦੀਆਂ ਸਰਕਾਰੀ। ਬਸ ਇੰਨਾ ਮੈਂ ਕਹਿ ਸਕਦਾ।
ਤੇ ਹੋਰ ਕੋਈ ਸਮੱਸਿਆ?
ਬਾਕੀ ਠੀਕ ਹੋਊਗਾ, ਜਿੱਥੇ ਲੀਕ ਹੋਊਗਾ ਠੀਕ ਕਰ ਦਿੰਦੇ ਨੇ। ਇਹ ਤੇ ਮੈਂ ਗਲਤ ਕੀਤਾ, ਪਿੰਡ ਦੇ ਬੰਦੇ ਹਲੇ ਮੌਕੇ ਤੇ ਹੈਗੇ ਵੀ ਆ ਸੀ, ਇਹਦਾ ਫਰਜ਼ ਹੀ ਬਣਦਾ ਹਲੇ ਬੋਲਣਾ,
ਕਿਉਂਕਿ ਬਰਸਾਤਾਂ ਦੇ ਦਿਨ ਹੈ ਨਾ, ਤੇ ਬਰਸਾਤਾਂ ਦੇ ਦਿਨ ਹੈਗਾ।
ਉਹਨਾਂ ਫਰਜ਼ ਬਣਦਾ ਸੀ ਬੋਲਣਾ ਵੀ ਇਹ ਭਾਜੀ ਪਾਣੀ ਬੰਦ ਹੋ ਗਿਆ, ਇਹਨੂੰ ਠੀਕ ਕਰੋ।
ਪਿੰਡ ਦਾ ਫਰਜ਼ੀ ਬੰਦਾ ਇਹ ਵੀ ਕੱਲਾ ਸਰਪੰਚ ਹੀ ਬੋਲ ਸਕਦਾ, ਐਮਸੀ ਬੋਲ ਸਕਦੇ, ਸਾਰੇ ਬੋਲ ਸਕਦੇ ਨੇ, ਹੱਕ ਪੂਰਾ ਬਰਾਬਰ ਹੀ ਹੁੰਦਾ। ਇਹ ਕੱਲ ਦੀ ਮੈਡਮ ਗੱਲ ਹੋ ਗਈ ਜੇਈ ਸਾਹਿਬ ਨਾਲ, ਅੱਜ ਜਿਹੜੀ ਮਸ਼ੀਨ ਹੈ ਕੱਲ ਸਵੇਰੇ ਮਸ਼ੀਨ ਆ ਜਾਏਗੀ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ ਪਿੰਡ ਦੀ ਸਮੱਸਿਆ ਨੂੰ ਲੈ ਕੇ?
ਹਾਂਜੀ, ਕਹਿ ਇਹੀ ਕਹਿਣਾ ਚਾਹੁੰਦਾ ਜੀ, ਪਿੰਡ ਵਾਲਾ ਕਮੇਟੀ ਵਿੱਚ ਆਇਆ ਤੇ ਤੁਸੀਂ ਸਾਡੇ ਮੁਹੱਲੇ ਵਿੱਚ ਜਾ ਕੇ ਦੇਖੋ ਨਾਲੀ ਵਿੱਚ ਕਿੱਦਾਂ ਗੰਦ ਪਿਆ ਹੈ। ਮੇਨ ਤੇ ਇਹ ਵੀ ਸਾਫ਼ ਸਫਾਈ ਹੋਣੀ ਚਾਹੀਦੀ ਨਾਲੇ ਦੀ, ਕਿਉਂਕਿ ਇਹਦੇ ਕਾਰਨ ਇਹਦੇ ਵਿੱਚ ਮੱਛਰ, ਕੋਈ ਸੱਪ, ਕੋਈ ਕਿਸੇ ਦੇ ਲੜ ਵੀ ਸਕਦਾ ਹੈ। ਅਸੀਂ ਕਹਿੰਦੇ ਕਿ ਸਾਡੇ ਪਿੰਡ ਦੇ ਆਲ ਦੁਆਲੇ ਦੀ ਸਫਾਈ ਹੋਣੀ ਚਾਹੀਦੀ ਹੈ ਜੀ। ਹਾਂਜੀ।
ਲੱਗਦਾ ਨਹੀਂ ਹੈਗਾ ਕਿਉਂਕਿ ਬਰਸਾਤਾਂ ਦੇ ਦਿਨ ਪਾਣੀ ਭਰ ਜਾਂਦਾ ਔਰ ਘਰਾਂ ਦੇ ਵਿੱਚੋਂ ਜਿਹੜਾ ਪਾਣੀ ਨਿਕਲਦਾ ਆ, ਡੇਲੀ ਯੂਜ਼ ਜਿਹੜਾ ਪਾਣੀ ਅਸੀਂ ਕਰਦੇ ਹਾਂ, ਉਹਦੇ ਨਾਲ ਜਿਹੜੀਆਂ ਬਿਮਾਰੀਆਂ ਜਿੱਦੇ ਕਿਤੇ ਨਾ ਕਿਤੇ ਜਿਹੜੇ ਘੇਰਦੀਆਂ ਹੈਗੀਆਂ।
ਹਾਂਜੀ ਮੈਡਮ ਜੀ, ਪਰ ਅੱਗੇ ਉਹ ਨਾਲੀ ਵਿੱਚ ਸਫਾਈ ਨਹੀਂ ਕਿਤੇ, ਪਾਣੀ ਕਿੱਧਰ ਨੂੰ ਜਾਏਗਾ? ਉਹਦੇ ਘਰਾਂ ਦੇ ਅੱਗੇ ਖਲੋਣਾ ਹੈ ਜੀ। ਬਸ ਅਸੀਂ ਇਹੀ ਕਹਿੰਦੇ ਹਾਂ ਕਿ ਸਾਡੇ ਪਿੰਡ ਦੇ ਆਲ ਦੁਆਲੇ ਸਫਾਈ ਹੋਣੀ ਚਾਹੀਦੀ ਹੈ ਜੀ।
ਕਿਹਨਾਂ ਦਾ ਕੰਮ ਹੈ ਸਫਾਈਆਂ ਕਰਨਾ ਇਹ ਵਾਲਾ?
ਇਹ ਜੀ ਅਸੀਂ ਐਮਸੀ ਸਾਹਿਬ ਨੂੰ ਕਹਾਂਗੇ ਤਾਂ ਹੀ ਗੱਲ ਬਣਨੀ ਹੈ, ਐਮਸੀ ਸਾਹਿਬ ਕਰਾਉਣਗੇ ਨਾਲ ਹੋ ਕੇ।
ਤੁਸੀਂ ਕਿਹਾ ਨਹੀਂ ਕਦੇ, ਤੁਸੀਂ ਕਹਿ ਰਹੇ ਹੋ ਕਿ ਨਹੀਂ ਇੱਦਾਂ ਕੰਮ ਗੰਦ ਪਿਆ ਹੋਇਆ ਜਾਂ ਸਾਫ਼ ਸਫਾਈ ਨਹੀਂ ਕੀਤੀ ਹੋਈ, ਕਿਉਂਕਿ ਫਿਰ ਗੰਦ ਤਾਂ ਤੁਹਾਡੇ ਬੂਹਿਆਂ ਦੇ ਵਿੱਚ ਖੜਾ ਸੀਗਾ ਨਾ, ਤੇ ਫਰਜ਼ ਤਾਂ ਤੁਹਾਡਾ ਵੀ ਬਣਦਾ ਸੀਗਾ ਕਿ ਐਮਸੀ ਨੂੰ ਜਾ ਕੇ ਤੁਸੀਂ ਪੁੱਛੋ ਜਾ ਕੇ ਕਿਉਂ ਨਹੀਂ ਹੁੰਦਾ ਪਿਆ।
ਕੋਈ ਨਹੀਂ, ਕਰਾਂਗੇ ਗੱਲ ਮੈਡਮ ਜੀ ਐਮਸੀ ਨਾਲ, ਐਮਸੀ ਸਾਹਿਬ ਜੀ ਸਾਡੇ ਪਿੰਡ ਦੇ ਆਲੇ ਦੁਆਲੇ ਸਫਾਈ ਹੋਣੀ ਚਾਹੀਦੀ ਹੈ। ਤੇ ਸਾਡੀ ਗਲੀ।
ਵਾਰਡ ਨੰਬਰ ਬਤਾਲੀ ਦੇ ਵਾਸੀ ਹੋ ਤੁਸੀਂ, ਲੱਗਦਾ ਕਿ ਕੁਝ ਅੱਡ ਕੰਮ ਹੋਣਾ ਚਾਹੀਦਾ ਸੀਗਾ ਵਾਰਡ ਨੰਬਰ ਬਤਾਲੀ ਦੇ ਵਿੱਚ ਕੁਝ?
ਹਾਂਜੀ। ਹਾਂਜੀ, ਅਸੀਂ ਇਹ ਵੀ ਕਹਿੰਦੇ ਆ ਕਿ ਜਿੱਦਾਂ ਸਾਡੇ ਇੱਥੇ ਰਾਮਲੀਲਾ ਮੁੰਡੇ ਕਰਦੇ ਆ, ਇੱਥੇ ਮਾੜਾ ਮੋਟਾ ਕੋਈ ਜੰਜ ਘਰ ਬਣਾਇਆ ਜਾਏ ਤੇ ਦੇਖੋ ਜੀ, ਜਾਂ ਮਤਲਬ ਕਿਸੇ ਘਰ ਕੋਈ ਮਰਗ ਹੋ ਜਾਂਦੀ ਹੈ ਤੇ ਕਿਸੇ ਕੋਲ ਨਹੀਂ ਘਰ ਵਿੱਚ ਜਗ੍ਹਾ ਹੁੰਦੀ ਵੀ ਚਲੋ ਇੱਥੇ ਆਪਣਾ ਕੋਈ ਪ੍ਰੋਗਰਾਮ ਬੰਦਾ ਆਪਣਾ ਟਾਈਮ ਭੁਗਤਾ ਸਕਦਾ ਹੈ।
ਜਿੱਥੇ ਤੁਸੀਂ ਬੈਠੇ ਹੋ ਉੱਥੇ ਇੰਨਾ ਗ- ਢੇਰ ਦਾ ਅ, ਢੇਰ ਜਿਹੜਾ ਇਕੱਠਾ ਹੋਇਆ ਗੰਦ ਦਾ ਨਾ, ਜਿੱਥੇ ਬੈਠੇ ਦੇ ਹੋ ਤੁਸੀਂ, ਤੇ ਕਦੀ ਦੱਸਣ ਦੀ ਕੋਸ਼ਿਸ਼ ਨਹੀਂ ਕੀਤੀ ਗਈ?
ਮੈਡਮ, ਬੜੀ ਵਾਰੀ ਕਿਹਾ ਇਹਨਾਂ ਨੂੰ, ਇਹ ਨਹੀਂ ਚੁੱਕਦੇ ਆ, ਨਹੀਂ ਸਫਾਈ ਕਰਦਾ ਇੱਥੇ ਕੋਈ ਵੀ।
ਤੇ ਉਹਦਾ ਕੀ ਰੀਜ਼ਨ ਹੈ ਕਿ ਜਿਹੜਾ ਸਫਾਈ ਨਹੀਂ ਕਰਦਾ?
ਪਤਾ ਨਹੀਂ ਹੁਣ ਇਹ ਉਹਨਾਂ ਨੂੰ ਪਤਾ ਹੋਏਗਾ।
ਤੁਸੀਂ ਇੱਥੇ ਬੈਠਦੇ ਹੋ ਨਾ, ਤੁਸੀਂ ਇੱਥੇ ਬੈਠਦੇ ਹੋ, ਗੰਦ ਤੁਹਾਡੇ ਨੇੜੇ, ਫਿਰ ਤੁਹਾਡਾ ਫਰਜ਼ ਬਣਦਾ ਉਹਨਾਂ ਨੂੰ ਦੱਸਣਾ ਜਾ ਕੇ ਕਿਉਂ ਨਹੀਂ ਕਰਨਾ। ਉਹ ਪੁੱਛੋ ਤਾਂ ਸਹੀ ਕਿ ਕੀ ਕਾਰਨ ਕੀ ਹੈ ਜਿਹੜਾ ਨਾ ਕਰਨ ਦਾ।
ਕੀ ਪਤਾ ਹੁਣ, ਇੱਥੇ ਕੂੜੇ ਵਾਲੇ ਵੀ ਕਦੀ ਕਦੀ ਆਉਂਦੇ ਆ, ਕਦੀ ਮਹੀਨੇ ਬਾਅਦ ਆ ਜਾਂਦਾ ਕੋਈ, ਪੰਦਰਾਂ ਦਿਨਾਂ ਬਾਅਦ ਆਉਂਦਾ ਕੋਈ, ਹਫ਼ਤੇ ਬਾਅਦ।
ਕੰਪਲੇਨ ਕਰਨਾ ਫਰਜ਼ ਤਾਂ ਤੁਹਾਡਾ ਬਣਦਾ ਨਾ, ਕਿਉਂਕਿ ਤੁਹਾਡੇ ਬੂਹਿਆਂ ਦੇ ਵਿੱਚ ਇਹ ਢੇਰ ਹੈ, ਤੁਹਾਡੇ ਬੂਹਿਆਂ ਦੇ ਵਿੱਚ ਗੰਦ।
ਇਹ ਸਾਰੇ ਪਿੰਡ ਵਾਲੇ ਰਲ ਕੇ ਕਰਨ ਤੇ ਫੇਰ ਹੀ ਆ ਨਾ, ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ, ਇਕੱਲਾ ਬੰਦਾ।
ਕਦੇ ਕੋਸ਼ਿਸ਼ ਨਹੀਂ ਕੀਤੀ ਕਿ ਸਾਰਿਆਂ ਨੂੰ ਨਾਲ ਇਕੱਠਾ ਲਿਆ ਜਾਏ ਵੀ ਚਲੋ ਆਪਾਂ ਇਹ ਸਫਾਈ ਕਰਵਾਉਣੀ ਹੈ, ਆਪਣਾ ਵਧੀਆ ਵਾਰਡ ਬਣਾਉਣਾ, ਤੇ ਕਰੀਏ ਕੁਛ ਇਦਾਂ ਕਰਕੇ ਪਹਿਲ ਕਰ ਲਈ, ਅਸੀਂ ਆਪ ਹੀ ਕਰ ਲਈਏ ਪਹਿਲ, ਕਿਉਂਕਿ ਜਦੋਂ ਇੱਕ ਬੰਦਾ ਖੜਾ ਹੋਊਗਾ ਫਿਰ ਨਾਲ ਹੋਰ ਖੜੇ ਹੋ ਜਾਣਗੇ।
ਹਾਂਜੀ।
ਕੀਤੀ ਕੋਸ਼ਿਸ਼ ਕਦੀ?
ਨਹੀਂ ਨਹੀਂ।
ਤੇ ਪਿੰਡ ਡੇਰੀਵਾਲ ਵਾਰਡ ਨੰਬਰ ਬਤਾਲੀ ਦੇ ਵਿੱਚ ਪਹੁੰਚੇ ਆ ਸੁਣੋ ਜਨਾਬ ਦਾ ਪ੍ਰੋਗਰਾਮ ਲੈ ਕੇ। ਸੁਣੋ ਜਨਾਬ ਇਹ ਸਾਡਾ ਦੂਜਾ ਪ੍ਰੋਗਰਾਮ ਹੈ ਜਿਸ ਦੇ ਵਿੱਚ ਲੋਕਾਂ ਦੀਆਂ ਸਮੱਸਿਆਵਾਂ ਜਿਹੜੀ ਜਾਣਨ ਦੀ ਕੋਸ਼ਿਸ਼ ਕਰਦੇ ਆ। ਕਾਫੀ ਸਮੱਸਿਆ ਤਾਂ ਹੈ ਨੇ ਲੋਕਾਂ ਦੀਆਂ, ਉਹੀ ਮੁੱਢਲੀਆਂ ਸਮੱਸਿਆਵਾਂ ਨੇ, ਕੋਈ ਨਵੀਆਂ ਸਮੱਸਿਆਵਾਂ ਨਹੀਂ ਹੈਗੀਆਂ। ਕਿਤੇ ਪਾਣੀ ਨਹੀਂ ਆਉਂਦਾ ਹੈਗਾ, ਕਿਤੇ ਪਾਣੀ ਦਾ ਮੁਸੀਬਤ ਹੈ, ਕਿਤੇ ਗਲੀਆਂ ਦੀ ਮੁਸੀਬਤ ਹੈ, ਕਦੀ ਨਾਲੀਆਂ ਦੀ ਮੁਸੀਬਤ ਹੈ। ਹਜੇ ਵੀ ਜਿਹੜਾ ਹੈ ਸਾਡਾ ਪੰਜਾਬ ਜਾਂ ਆਪਾਂ ਕਹਿ ਲਈਏ ਵੀ ਲੋਕ ਜਿਹੜੇ ਆ ਗਲੀਆਂ ਨਾਲੀਆਂ ਪਾਣੀਆਂ ਤੋਂ ਜਿਹੜੇ ਆ ਪਰੇਸ਼ਾਨ ਨੇ। ਇੱਥੇ ਤੁਹਾਨੂੰ ਹਾਲਾਤ ਤੁਹਾਨੂੰ ਦਿਖਾ ਦਿੰਦੇ ਹਾਂ ਪਿੰਡ ਡੇਰੀਵਾਲ ਦੇ, ਜਿੱਥੇ primary government primary smart school ਆ, ਡੇਰੀਵਾਲ ਬਲਾਕ ਤਿੰਨ Pathankot. ਉਹਦੇ ਗੇਟ ਦੇ ਮੂਹਰੇ ਜਿਹੜਾ ਆ, ਆਹ ਦੇਖੋ ਤੁਸੀਂ, ਆ ਕੀ ਇੱਕ ਨਵਾਂ ਹੀ ਮਤਲਬ ਸਿਸਟਮ ਜਿਹਾ ਆਰੰਭਿਆ ਹੋਇਆ ਕਿ ਇੱਥੇ ਕੀ ਪ੍ਰੋਬਲਮ ਆਈ ਹੈ, ਇਹਨਾਂ ਨੂੰ ਪੁੱਛ ਲੈਂਦੇ ਆ। ਜਨਾਬ, ਇਹ ਕਿਉਂਕਿ ਬੱਚੇ ਛੋਟੇ ਛੋਟੇ ਪੜ੍ਹਦੇ ਆ ਇੱਥੇ, ਤੇ ਕੀ ਪ੍ਰੋਬਲਮ ਆਈ ਇੱਥੇ ਟੋਏ ਪੱਟਣੇ ਪੈ ਗਏ?
ਹਾਂਜੀ ਸਰ।
ਨਾਲੇ ਤੁਹਾਡਾ ਨਾਮ ਕੀ ਹੈ ਔਰ ਕੌਣ ਤੁਸੀਂ?
ਸੁਖਰਾਜ ਅਕਸਰ ਸਰਪੰਚ ਡੇਰੀਵਾਲ।
ਅੱਛਾ, ਕੀ ਪ੍ਰੋਬਲਮ ਕੀ ਹੈ? ਇਧਰ ਨੂੰ ਮੂੰਹ ਕਰ ਲਓ।
ਸਰ ਗੱਲ ਇਦਾਂ, ਇੱਥੇ ਲੀਕਿੰਗ ਹੁੰਦੀ ਰਹੀ ਥੋੜੀ ਜੀ।
ਜੀ।
ਦਫ਼ਤਰੋਂ ਬੰਦੇ ਆਏ ਨਾ, ਉਹ ਲੀਕਿੰਗ ਠੀਕ ਕੀਤੀ ਆ, ਨਾਲ ਹੀ ਕਨੈਕਸ਼ਨ ਵਾਲਾ ਕੇ ਬੰਦ ਹੋ ਗਿਆ। ਠੀਕ ਆ ਜੀ, ਪਾਣੀ ਵਾਲਾ ਉਹ ਲੀਕਿੰਗ ਠੀਕ ਕਰਕੇ ਗਏ ਨਾ, ਕਲੀਅਰ ਕਰਕੇ ਗਏ। ਔਰ ਜੇਈ ਸਾਹਿਬ ਨਾਲ ਸਾਡੀ ਗੱਲ ਹੋ ਚੁੱਕੀ ਦੀ ਆ।
ਕਿੰਨਾ ਸਮਾਂ ਹੋ ਗਿਆ ਇਸ ਨੂੰ ਇਹ ਲੀਕੇਜ ਠੀਕ ਕੀਤੇ ਨੂੰ ਤੇ ਇਦਾਂ ਟੋਆ ਪੱਟੇ ਨੂੰ? ਕਿੰਨਾ ਸਮਾਂ ਕਿੰਨਾ ਹੋ ਗਿਆ?
ਪੰਜ ਛੇ ਦਿਨ ਹੋ ਗਏ ਬਸ।
ਪੰਜ ਛੇ ਦਿਨ ਹੋਏ ਆ?
ਹਫ਼ਤੇ ਦੇ ਲਾਗੇ ਲਾ ਲਓ ਤੁਸੀਂ ਵੱਧ ਤੋਂ ਵੱਧ।
ਅੱਛਾ, ਪੰਜ ਛੇ ਦਿਨ ਹੋਏ ਆ। ਹੁਣ ਮੈਨੂੰ ਇੱਕ ਗੱਲ ਦੱਸੋ ਤੁਸੀਂ ਵੀ ਜਿੱਦਾਂ ਛੋਟੇ ਬੱਚੇ ਇੱਥੇ ਪੜ੍ਹਦੇ ਆ, ਕੋਈ ਰੱਬ ਨਾ ਕਰੇ ਕਿਸੇ ਦਾ ਕੋਈ ਪੈਰ ਤਿਲਸ ਜਾਂਦਾ, ਕੁਝ ਹੋ ਜਾਂਦਾ ਤੇ ਮੁਸੀਬਤ ਬਣ ਜਾਂਦੀ, ਬੱਚੇ ਦੇ ਕਿਤੇ ਸੱਟ ਪੇਟ ਲੱਗ ਜਾਂਦੀ ਹੈ, ਕੌਣ ਜ਼ਿੰਮੇਵਾਰ ਹੈ ਉਹਦਾ?
ਪ੍ਰਸ਼ਾਸਨ ਹੀ ਸਰ।
ਤੁਸੀਂ ਤੁਸੀਂ ਪ੍ਰਸ਼ਾਸਨ ਨੂੰ ਇਤਲਾਹ ਕੀਤੀ ਹੈ ਵੀ ਆ ਤੁਸੀਂ ਕੀ ਕਰ ਕਾਂਡ ਕਰ ਗਏ ਹੋ ਨਾ?
ਸਰ, ਉਸ ਵੇਲੇ ਨਾ ਸਾਡੇ ਇੱਥੇ ਪ੍ਰੋਗਰਾਮ ਸੀ।
ਹਾਂ।
ਸਾਡੀ ਜਠੇਰੇ ਧਾਮ ਧੂਮ ਸੀ।
ਜੀ।
ਤੇ ਅਸੀਂ ਇੱਥੇ ਵੀ ਨਹੀਂ ਸੀ, ਜਿਹੜੇ ਬੰਦੇ ਮੌਜੂਦਾ ਇੱਥੇ ਨਾ ਬੋਲਾ ਕੋਈ ਵੀ ਨਹੀਂ ਹੈਗਾ। ਇਹ ਮੈਂ ਉਹ ਕੰਪਲੇਨ ਕੀਤੀ ਸੀ ਪਰਸੋਂ ਜੀ, ਜੇਈ ਸਾਹਿਬ ਨੂੰ ਮੈਂ ਕਹਿ ਚੁੱਕਾ, ਨਰੇਸ਼ ਕੁਮਾਰ ਜੀ ਨੂੰ। ਉਹਨਾਂ ਅੱਜ ਮਸ਼ੀਨ ਆਣੀ, ਅੱਜ ਮਸ਼ੀਨ ਨਹੀਂ ਆ, ਕੱਲ ਮਸ਼ੀਨ ਆਏਗੀ। ਗੱਲ ਅੱਜ ਵੀ ਹੋ ਗਈ ਆ।
ਠੀਕ ਹੈ। ਤੇ ਇੱਥੇ ਪਿੰਡ ਦੇ
ਆਮ ਪਾਰਟੀ ਪ੍ਰਧਾਨ ਨਾਲ ਉਹਦੀ ਗੱਲ ਹੋ ਚੁੱਕੀ ਦੀ ਹੈ ਜੇਈ ਸਾਹਿਬ ਨਾਲ। ਉਹ ਕਹਿੰਦੇ ਅੱਜ ਮਸ਼ੀਨ ਸੁਬਾਹ ਕੱਲ ਮਸ਼ੀਨ ਆਏਗੀ, ਲੇਕਿਨ ਠੀਕ ਹੈ, ਨਾਲੇ ਇੱਟਾਂ ਲਵਾਂਗੇ। ਇੱਟਾਂ ਸਰ ਸਰਕਾਰੀ ਵਾਲੇ ਪਈ ਦੀਆਂ।
ਠੀਕ ਹੈ ਜੀ।
ਹਾਂ।
ਤੇ ਆਸ ਕਰਦੇ ਹਾਂ ਵੀ ਜਲਦ ਜਿਹੜਾ ਇਹਦਾ ਹੱਲ ਕੀਤਾ ਜਾਵੇ, ਕਿਉਂਕਿ ਅ, ਸਰਕਾਰੀ ਸਕੂਲ ਹੈ, ਛੋਟੇ ਬੱਚੇ ਪੜ੍ਹਦੇ ਆ, ਜੇ ਕਿਸੇ ਦਾ ਰੱਬ ਨਾ ਕਰੇ ਕਿਸੇ ਦਾ ਪੈਰ ਕਿਤੇ ਕੋਈ ਅੜਦਾ ਆ, ਉਹ ਕਰਦਾ ਤੇ ਕਿਤੇ ਕੋਈ ਡਿੱਗ ਜਾਂਦਾ ਬੱਚਾ ਤਾਂ ਉਰੇ ਸੱਟ ਵੀ ਲੱਗ ਸਕਦੀ ਹੈ। ਤੇ ਇਹਨਾਂ ਚੀਜ਼ਾਂ ਤੋਂ ਜਿਹੜਾ ਹੈ ਪ- ਪਰਹੇਜ਼ ਕੀਤਾ ਜਾਵੇ, ਸਕੂਲ ਹੈ ਕਿਉਂਕਿ ਅ, ਇੱਥੇ ਇੱਥੇ ਪਿੰਡ ਦੇ ਹੋਰ ਵੀ ਅ, ਲੋਕ ਖੜੇ ਆ, ਇਹਨਾਂ ਨਾਲ ਗੱਲ ਕਰ ਲੈਂਦੇ ਆ। ਭਾਈ ਸਾਹਿਬ, ਮੈਡਮ, ਕੀ ਨਾਮ ਤੁਹਾਡਾ?
ਮੈਂ ਜਗੀਰ ਕੌਰ ਆ ਮੇਰਾ ਨਾਮ। ਸਾਡੀ ਕੋਈ ਸੜਕ ਨਹੀਂ ਬਣਦੀ ਸਾਡੇ ਹਜੇ ਤੱਕ।
ਕੀ ਕਿਹੜੀ ਸੜਕ ਹੈ?
ਉਹ ਡੇਅਰੀ ਵਾਲੀ ਉਹ ਸੜਕ ਜਾਂਦੀ ਇੱਧਰ ਨੂੰ।
ਅੱਛਾ, ਕੀ ਸਮੱਸਿਆ ਕੀ ਹੈ ਉੱਥੇ?
ਪਤਾ ਨਹੀਂ ਵੀ ਉਹ ਪ- ਪੈਲੀ ਕਿਸੇ ਦੀ ਪੈਲੀ ਆ, ਉਹਦੇ ਵਿੱਚ ਨਾਲ ਨਾਲ ਬਾਈ ਫੁੱਟ ਸੜਕ ਸੀ। ਬਾਈ ਫੁੱਟ ਸੜਕ ਨੂੰ ਨਾ ਰਹਿਣ ਦੇ ਤੇ ਜੱਟ ਨੇ ਜਦੋਂ ਵਾਹੁਣਾ ਨਾ ਉਹਨੂੰ ਉਹ ਸੜਕ ਨਹੀਂ ਉਹ ਬੰਦ ਦਿੰਦਾ। ਤੇ ਸਾਨੂੰ ਇੰਨੀ ਕੁ ਪ੍ਰੋਬਲਮ, ਜਦੋਂ ਕੋਈ ਰਿਸ਼ਤੇਦਾਰ ਹੁੰਦਾ, ਕੋਈ ਪ੍ਰੋਗਰਾਮ ਹੁੰਦਾ, ਇੰਨੀ ਕੁ ਬੜੇ ਜਣਿਆਂ ਨੇ ਕੀਤੀ ਗੱਲ।
ਕੋਈ ਕੀਤੀ ਕੋਈ ਕੀਤੀ ਕਿਸੇ ਨਾਲ ਗੱਲ ਕੋਈ ਪ੍ਰਸ਼ਾਸਨ ਨਾਲ ਕਿਸੇ
ਆਹ ਪਿੰਡ ਦੇ ਜਿੰਨੇ- ਜਿੰਨੇ ਸਰਪੰਚ ਬਣੇ ਕਿਸੇ ਨੇ ਸਾਡੀ ਨਹੀਂ ਸੁਣੀ। ਵੋਟਾਂ ਲੈਣ ਨੂੰ ਆਉਂਦੇ ਨੇ ਬਸ। ਅਸੀਂ ਵੋਟਾਂ ਦੇ ਦੋ, ਵੋਟਾਂ ਪਾ ਲਓ ਪਿੰਡ। ਜਦੋਂ ਵੋਟਾਂ ਪਾਈਆਂ ਪੈਣੀਆਂ ਉਦੋਂ ਪਿੰਡ ਵਿੱਚ, ਜਦੋਂ ਵੋਟਾਂ ਪੈ ਜਾਣ ਉਦੋਂ ਪਿੰਡੋਂ ਬਾਹਰ।
ਜੀ। ਤਾਂ ਸੁਣੋ ਜਨਾਬ, ਅ, ਸਮੱਸਿਆਵਾਂ ਉਹੀ ਨੇ ਪਿੰਡ ਦੇ। ਅ, ਜਨਾਬ ਗਏ ਆਇਓ, ਕੀ ਕੀ ਸਮੱਸਿਆ ਸੀਗੀ ਇਹ? ਕਿਉਂ ਉਹ ਜਿੱਦਾਂ ਐਕਸ ਸਰਪੰਚ ਸਾਹਿਬ ਕਹਿੰਦੇ ਵੀ ਕਹਿੰਦੇ ਲੋਕੀ ਨਹੀਂ ਬੋਲਦੇ ਹੈਗੇ, ਕਿਉਂ ਨਹੀਂ ਲੋਕੀ ਬੋਲਦੇ ਹੈਗੇ? ਕਿ ਆ ਲੋਕਾਂ ਦੇ ਬੱਚੇ ਇੱਥੇ ਸਕੂਲਾਂ ਦੇ ਵਿੱਚ ਪੜ੍ਹਦੇ ਨਹੀਂ ਹੈਗੇ?
ਹਾਂਜੀ, ਬੱਚੇ ਤੇ ਪੜ੍ਹਦੇ ਸਰ ਜੀ, ਉਹ ਕਹਿੰਦੇ ਨੇ ਵੀ ਜਿਹੜੇ ਟਾਈਮ ਲੱਗੇਗਾ, ਸਭ ਅੱਵਲ ਤੇ ਸਾਡੇ ਕੋਲ ਟਾਈਮ ਹੀ ਨਹੀਂ ਨਾ ਸਾਡੇ ਕੋਲ ਕੋਈ ਅ, ਅ, ਮਟੀਰੀਅਲ।
ਕੌਣ ਹੈ ਕੌਣ ਇਹ ਗੱਲ ਕਹਿੰਦਾ?
ਇਹ ਜਿਹੜੇ ਬੰਦੇ ਪੁੱਟਣ ਆਏ ਦੇ ਜੀ, ਮਜ਼ਦੂ- ਜਿਹੜੇ ਵਾਟਰ ਸਪਲਾਈ ਦੇ ਪਲੰਬਰ ਪਲੰਬਰ ਸੀ ਜਿਹੜੇ ਜੀ।
ਅੱਛਾ ਜੀ। ਅੱਛਾ ਜੀ।
ਹਾਂਜੀ, ਤੇ ਹੁਣ ਸਮਾਨ ਕਿਹਨੇ ਲਿਆ ਕੇ ਦੇਣਾ ਸੀ? ਦੇਣਾ ਤਾਂ ਜੇਈ ਨਹੀਂ ਹੈ ਸਮਾਨ ਜੀ।
ਹਾਂ।
ਤੇ ਜੇਈ ਸਮਾਨ ਦਿੰਦਾ ਤਾਂ ਉਹਨਾਂ ਬਾ ਨਲਕਾ ਚਾਲੂ ਕਰਨਾ ਸੀ, ਤੇ ਏਦਾਂ ਖੁੱਦੜ ਫੁੱਦੜ ਕਰਕੇ ਚਲੇ ਗਏ ਉਹ। ਉਹਨਾਂ ਸੈਟਿੰਗ ਵੀ ਨਹੀਂ ਚੰਗੀ ਕੀਤੀ ਵੀ ਸਕੂਲ ਆ ਪ੍ਰਾਇਮਰੀ ਆਂਗਣਵਾੜੀ ਦਾ ਸਕੂਲ ਆ, ਨਿੱਕੇ ਨਿੱਕੇ ਬੱਚੇ ਲੰਘਦੇ ਨੇ, ਕਿਸੇ ਨੂੰ ਠੇਡਾ ਲੱਗ ਜਾਏ, ਕਿਸੇ ਨੂੰ ਕੋਈ ਲੱਤ ਬਾਂਹ ਟੁੱਟ ਜਾਏ ਤੇ ਕੌਣ ਜ਼ਿੰਮੇਵਾਰ ਹੈ ਜੀ? ਆਇਆ ਦਸ ਦਸ ਦਸ।
ਮੈਂ ਇਹੀ ਤੁਹਾਨੂੰ ਪੁੱਛਣਾ ਸੀ ਵੀ ਜ਼ਿੰਮੇਵਾਰ ਕੌਣ ਆ ਜੇ ਅਗਰ ਕਿਸੇ ਦੇ ਬੱਚੇ ਦੇ ਸੱਟ ਪੇਟ ਲੱਗ ਜਾਵੇ, ਕੌਣ?
ਪ੍ਰਸ਼ਾਸਨ ਹੀ ਹੈ ਵੀ ਜ਼ਿੰਮੇਵਾਰ ਜੀ। ਹਾਂਜੀ।
ਤੇ ਹਾਲਾਤ ਨੇ ਅ, ਇਸ ਪਿੰਡ ਦੇ, ਜਿੱਥੇ ਇੱਕ ਅ, ਟੋਆ ਪੱਟ ਕੇ ਜਿਹੜਾ ਆ ਵਿਭਾਗ ਜਿਹੜਾ ਚਲ ਗਿਆ ਆ, ਇਹ ਵਾਟਰ ਸਪਲਾਈ ਡਿਪਾਰਟਮੈਂਟ ਆ, ਉਹਨਾਂ ਨੇ ਇਹ ਟੋਆ ਦਾ ਖੈਰ ਪੱਟ ਦਿੱਤਾ ਕਿ ਲੀਕੇਜ ਇੱਥੇ ਦੀ ਪ੍ਰੋਬਲਮ ਸੀਗੀ। ਲੀਕੇਜ ਨੂੰ ਬੰਦ ਕਰਨ ਵਾਸਤੇ ਟੋਆ ਪਟਿਆ, ਉਸ ਨੂੰ ਲੀਕੇਜ ਨੂੰ ਬੰਦ ਕੀਤਾ ਤੇ ਉਹ ਟੋਆ ਪੂਰ ਵੀ ਦਿੱਤਾ, ਪਰ ਉਹਨੂੰ ਪੂਰਿਆ ਕਿਸ ਤਰੀਕੇ ਨਾਲ ਉਹ ਤੁਸੀਂ ਦੇਖ ਸਕਦੇ ਹੋ।
ਮਤਲਬ ਇਹ ਯਾਰ ਸਕੂਲ ਦੇ ਬਿਲਕੁਲ ਗੇਟ ਦੇ ਸਾਹਮਣੇ ਆ, ਛੋਟੇ ਬੱਚੇ ਪੜ੍ਹਦੇ ਆ, ਛੋਟੇ ਬੱਚੇ ਇੱਥੋਂ ਛੁੱਟੀ ਹੋਣ ਵੇਲੇ ਜਿਹੜੇ ਭੱਜਦੇ ਵੀ ਆ, ਨੱਠਦੇ ਵੀ ਆ, ਹਨਾ? ਤੇ ਜਦੋਂ ਤੁਸੀਂ ਆਪ ਸੋਚੋ ਵੀ ਜਿਹੜੇ ਉਹ ਨੱਠਣ ਭੱਜਣ ਲੱਗੇ, ਅਗਰ ਕੋਈ ਸਲੈਬ ਦੇ ਵਿੱਚ ਪੈਰ ਅੜਦਾ ਆ ਤੇ ਉਹਨਾਂ ਦੇ ਬੱਚਿਆਂ ਦੇ ਕਿੰਨੀ ਗੰਭੀਰ ਸੱਟ ਲੱਗ ਸਕਦੀ ਹੈ, ਇਹ ਤਾਂ ਤੁਸੀਂ ਦੇਖ ਸਕਦੇ ਹੋ। ਤੇ ਹਾਲਾਤ ਜਿਹੜੇ ਆ ਅ, ਸੁਣੋ ਜਨਾਬ ਦੇ ਵਿੱਚ ਜਿਹੜਾ ਆ, ਗਾਂਹ ਵੀ ਤੁਹਾਨੂੰ ਇਸ ਪਿੰਡ ਦੇ ਜਿਹੜੇ ਆ ਉਹ ਦਿਖਾਉਣੇ ਆ। ਸਰ, ਆਪਣਾ ਨਾਮ ਦੱਸ ਦਿਓ। ਅ, ਅ,
ਮੈਂ ਅਜੇ ਕੁਮਾਰ ਜੀ, ਕੌਂਸਲਰ ਵਾਰਡ ਨੰਬਰ ਬਤਾਲੀ, ਡੇਰੀਵਾਲ ਕੋਠੀ ਪੰਤਾ, ਜਮਾਲਪੁਰ।
ਅ, ਜਨਾਬ, ਅ, ਕਈ ਇੱਥੇ ਆਪਣਾ ਸਾਡਾ ਪ੍ਰੋਗਰਾਮ ਚੱਲਦਾ ਜੀ ਸੁਣੋ ਜਨਾਬ, ਉਹਦੇ ਅੰਡਰ ਜਿਹੜਾ ਹੈ ਕਈ ਗਲੀ ਮੁਹੱਲਿਆਂ ਦੇ ਵਿੱਚ ਗਏ ਆ ਜਿੱਥੇ ਅ, ਹਜੇ ਤੱਕ ਜਿਹੜੀਆਂ ਗਲੀਆਂ ਤੱਕ ਨਹੀਂ ਬਣੀਆਂ ਹੋਈਆਂ। ਇੱਥੇ ਇੱਕ ਜੈ ਗੁਰਦੇਵ ਗਲੀ ਆ, ਉਹਨਾਂ ਦੇ ਲੋਕ ਵੀ ਕਹਿੰਦੇ ਆ ਵੀ ਸਾਡੀ ਗਲੀਆਂ ਨਹੀਂ ਬਣੀਆਂ ਹੈਗੀਆਂ, ਕੀ ਕਾਰਨ ਹੈ?
ਸਰ, ਉਹ ਦੋ ਦੋ ਘਰਾਂ ਵਾਸਤੇ ਮੰਤਰੀ ਸਾਹਿਬ ਦੀ ਰਿਸ਼ਤੇਦਾਰੀ ਉੱਥੇ, ਦੋਵਾਂ ਘਰਾਂ ਵਾਸਤੇ ਤਿੰਨ ਗਲੀਆਂ ਤੇ ਮੰਤਰੀ ਸਾਹਿਬ ਨੇ ਬਣਾ ਦਿੱਤੀਆਂ ਉੱਥੇ। ਵੋਟਾਂ ਉਸ ਗਲੀ 'ਚ ਛੇ ਹੀ ਆ, ਘਰ ਦੋ ਹੀ ਆ, ਦੋ ਘਰ ਤੇ ਛੇ ਵੋਟਾਂ। ਜਿਹੜੇ ਕੋਈ ਨਵੇਂ ਘਰ ਬਣੇ ਦੇ ਹੁੰਦਾ ਕੋਈ ਵੋਟ ਨਹੀਂ ਇੱਥੇ, ਕੋਈ ਰਾਸ਼ਨ ਕਾਰਡ ਨਹੀਂ ਇੱਥੇ, ਕੋਈ ਆਧਾਰ ਕਾਰਡ ਨਹੀਂ ਇੱਥੋਂ ਦਾ। ਉਹਨਾਂ ਦੋਵਾਂ ਘਰਾਂ ਵਾਸਤੇ ਤਿੰਨਾਂ ਗਲੀਆਂ ਦੇ ਵਿੱਚ ਸੀਵਰੇਜ ਪੈ ਗਿਆ ਜੀ, ਤਿੰਨਾਂ ਗਲੀਆਂ 'ਚ ਅੰਡਰਗਰਾਉਂਡ ਪਾਈਪਲਾਈਨ ਪੈ ਗਈ ਹੈ ਪਾਣੀ ਦੀ ਤੇ ਨਾਲੀਆਂ ਦੀ, ਔਰ ਤਿੰਨਾਂ ਗਲੀਆਂ 'ਚ ਟਾਈਲਾਂ ਵੀ ਲੱਗ ਹੀ ਜਾਣੀਆਂ ਜਦੋਂ ਕੰਮ ਸ਼ੁਰੂ ਹੋਇਆ ਤਾਂ। ਪਰ ਜਿਹੜੇ ਲੋਕ ਚਾਲੀ ਚਾਲੀ ਪੰਜਾਹ ਪੰਜਾਹ ਸਾਲ ਤੋਂ ਜਿੰਦੀਆਂ ਪੀੜ੍ਹੀਆਂ ਇੱਥੇ, ਪੀੜ੍ਹੀਆਂ ਦੀ ਪੀੜ੍ਹੀਆਂ ਇੱਥੇ ਡੇਰੀਵਾਲ ਦੇ ਕੋਠੀ ਪੰਤਾਂ ਦੇ ਵਸਨੀਕ ਹੈ, ਉਹਨਾਂ ਦੀ ਗਲੀਆਂ ਟੈਂਡਰ ਹੋਣ ਦੇ ਬਾਵਜੂਦ, ਪੈਸੇ ਕਾਰਪੋਰੇਸ਼ਨ ਦੇ ਖਾਤੇ 'ਚ ਪੇ ਹੋਣ ਦੇ ਬਾਵਜੂਦ ਤਾਂ ਵੀ ਇਹ ਕੰਮ ਜਿਹੜੇ ਆ ਨਹੀਂ ਹੋਣ ਦੇ ਹੁੰਦੇ ਦੇ, ਕਿਉਂਕਿ ਅਸੀਂ ਕ੍ਰੈਡਿਟ ਅਸੀਂ ਲੈਣਾ ਜੀ, ਸਾਡੀ ਸਰਕਾਰ ਹੈ। ਪੈਸੇ ਚਾਹੇ ਕੌਂਸਲਰ ਨੇ ਪਾਸ ਕਰਾਏ ਆ ਹਾਊਸ 'ਚ, punjab ਸਰਕਾਰ ਦਾ ਤੇ ਮਤਲਬ ਹੀ ਕੋਈ ਨਹੀਂ, ਸਾਰੇ ਪੈਸੇ ਸੈਂਟਰ ਸਰਕਾਰ ਦੇ ਆ।
ਇੱਕ ਇੱਕ ਸਕੂਲ ਦੇ ਅੱਗੇ ਅ, ਕੋਈ ਲੀਕੇਜ ਸੀਗੀ, ਉੱਥੇ ਟੋਆ ਪੱਟਿਆ ਗਿਆ, ਪਰ ਉਹ ਵੀ ਉਬੜ ਖੁੱਬੜ ਕਰ ਦਿੱਤਾ। ਅਗਰ ਕੋਈ ਬੱਚਾ ਬਾਹਰ ਨਿਕਲਦਾ, ਕਿਸੇ ਦਾ ਪੈਰ ਟੇਢਾ ਲੱਗਦਾ ਹੈ।
ਸਰ, ਉਹ ਟੋਇਆ ਪੁੱਟ ਕੇ ਠੀਕ ਕਰਨ ਦੀ ਬਜਾਏ ਜਿਹੜਾ ਸਾਡੇ ਜਨਮ ਤੋਂ ਪਹਿਲੇ ਦਾ ਉੱਥੇ ਇੱਕ ਨਲਕਾ ਹੀ ਪੁਰਾਣਾ, ਉਹ ਵੀ ਬੰਦ ਕਰ ਗਏ।
ਉਹ ਕੌਣ ਕੌਣ ਕਰ ਗਿਆ?
ਆਮ ਆਦਮੀ ਪਾਰਟੀ ਵਾਲੇ ਜਿਹੜੇ ਵਰਕਰ ਆ, ਉਹ ਉੱਥੋਂ ਕਾਰਪੋਰੇਸ਼ਨ 'ਚ ਫੋਨ ਕਰਦੇ ਆ, ਉੱਥੋਂ ਮੁਲਾਜ਼ਮ ਸੱਦਦੇ ਆ। ਸਾਡੇ ਆਖੇ ਕਾਰਪੋਰੇਸ਼ਨ ਦਾ ਕੋਈ ਵੀ ਅਫਸਰ, ਚਾਹੇ ਐਸਡੀਓ ਹੋਏ, ਚਾਹੇ ਐਕਸੀਅਨ ਹੋਏ, ਚਾਹੇ ਜੇਈ ਹੋਏ, ਚਾਹੇ ਇੰਸਪੈਕਟਰ ਹੋਏ, ਸਾਡੇ ਕਾਂਗਰਸੀ ਕੌਂਸਲਰ ਦੇ ਆਖੇ ਕੋਈ ਵੀ ਅਫਸਰ ਜਿਹੜਾ ਕੋਈ ਕੰਮ ਨਹੀਂ ਕਰਦਾ ਜੀ।
ਤੁਹਾਡਾ ਤੁਹਾਡੇ ਅ, ਕ- ਤੁਸੀਂ ਐਮਸੀ ਹੋ ਕਾਂਗਰਸ ਦੇ ਤੇ ਕਾਂਗਰਸ ਦੇ ਉੱਥੇ ਮੇਅਰ ਆ, ਕੀ ਮੇਅਰ ਤੁਹਾਡਾ ਸਾਥ ਨਹੀਂ ਦਿੰਦੇ ਕਿ ਮੇਅਰ?
ਸਰ, ਮੇਅਰ ਸਾਥ ਦਿੰਦੇ ਆ। ਮੇਅਰ ਹੁੰਦਾ ਮੇਰੇ ਹਿਸਾਬ ਨਾਲ ਆਪਣਾ ਹੀ ਅਹ, ਵੱਸ ਨਹੀਂ ਚੱਲਿਆ ਕਰਦਾ, ਕਿਉਂਕਿ ਜਿਹੜੇ ਮੁਲਾਜ਼ਮ ਹੈ ਉਹ ਸਾਰੇ ਹੀ ਮੌਜੂਦਾ ਸਰਕਾਰ ਦੇ ਦਬਾਅ ਹੇਠ ਹੈ। ਉਸ ਦਬਾਅ ਹੇਠ ਉਹਨਾਂ ਨੂੰ ਇੱਕ ਦਬਕਾ ਵੱਜੇ ਦਾ ਵੀ ਕਾਂਗਰਸ ਕੌਂਸਲਰ ਦੇ ਕਿਸੇ ਦੇ ਕਹਿਣ ਤੇ ਕੋਈ ਕੰਮ ਨਹੀਂ ਕਰਨਾ। ਇੱਕ ਤੇ ਹੁੰਦਾ ਵੀ ਕੋਲੋਂ ਪੈਸੇ ਦੇ ਕੇ ਕੰਮ ਕਰਾਉਣਾ, ਹਾਊਸ ਦੇ ਵਿੱਚ ਪੈਸੇ ਪਾਸ ਹੋਏ ਦੇ ਆ ਮੇਰੇ ਵਾਰਡ ਦੇ, ਟੈਂਡਰ ਹੋਏ ਦੇ ਆ, ਵਰਕ ਆਰਡਰ ਹੋਏ ਦੇ ਆ, ਉਹਦੇ ਬਾਵਜੂਦ ਵੀ ਕੰਮ ਨਹੀਂ ਲੱਗਣ ਦਿੱਤੇ ਜਾ ਰਹੇ ਜੀ, ਕੰਮ ਰੋਕ ਕੇ ਰੱਖੇ ਹੋਏ ਆ।
ਸੋ ਇਹ ਸੀਗੀ ਵਾਰਡ ਨੰਬਰ ਬਤਾਲੀ, ਜਿੱਥੇ ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ ਖਾਸ ਪ੍ਰੋਗਰਾਮ ਸੁਣੋ ਜਨਾਬ ਦੇ ਵਿੱਚ, ਜਿੱਥੇ ਲੋਕਾਂ ਦੀਆਂ ਸਮੱਸਿਆ ਸੁਣੀਆਂ ਗਈਆਂ। ਲੋਕਾਂ ਦੀਆਂ ਸਮੱਸਿਆ ਗਲੀਆਂ, ਨਾਲੀਆਂ, ਸੀਵਰੇਜ ਤੇ ਕੁਝ ਹੋਰ ਸੀਗੀਆਂ ਜਿਹੜੀਆਂ ਕਿ ਗਲੀਆਂ ਦੇ ਵਿੱਚ ਜਿਹੜੀਆਂ ਤਾਰਾਂ ਲਟਕਦੀਆਂ ਪਈਆਂ ਸੀ, ਉੱਤੇ ਖੰਭੇ ਲਗਵਾਉਂਦੇ ਸੀ ਤਾਂ ਜੋ ਸਮੇਂ ਸਿਰ ਜਿਹੜੀਆਂ ਉਹਨਾਂ ਨੂੰ ਸਹੀ ਢੰਗ ਨਾਲ ਜਿਹੜਾ ਕੀਤਾ ਜਾ ਸਕੇ। ਦੂਜੇ ਪਾਸੇ ਜਦੋਂ ਅਸੀਂ ਐਮਸੀ ਸਾਹਿਬ ਨਾਲ ਗੱਲਬਾਤ ਕੀਤੀ ਹੈ ਤੇ ਐਮਸੀ ਸਾਹਿਬ ਹੋਣਾ ਵੱਲੋਂ ਜਿਹੜਾ ਆ ਆਮ ਆਦਮੀ ਪਾਰਟੀ ਦੀ ਸਰਕਾਰ ਸੱਤਾ ਵਿੱਚ ਹੋਣ ਕਰਕੇ ਉਹ ਕਿਤੇ ਨਾ ਕਿਤੇ ਜਿਹੜਾ ਪੱਲਾ ਝਾੜਦੇ ਹੋਏ ਨਜ਼ਰ ਆਏ। ਸੋ ਸਾਡਾ ਖਾਸ ਪ੍ਰੋਗਰਾਮ ਸੁਣੋ ਜਨਾਬ, ਜਿਹਦੇ ਵਿੱਚ ਤੁਹਾਡੇ ਵਾਰਡ ਦੀਆਂ ਜਿਹੜੀਆਂ ਸਮੱਸਿਆ ਜਿਹੜੀਆਂ ਸੁਣੀਆਂ ਜਾਂਦੀਆਂ ਨੇ ਤੇ ਉਹਨਾਂ ਨੂੰ ਹੱਲ ਜਿਹੜਾ ਆ ਉਹ ਕਰਵਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਤੁਹਾਡੇ ਸਿਆਸਤਦਾਨਾਂ, ਲੀਡਰਾਂ ਤੱਕ ਆਵਾਜ਼ ਜਿਹੜੀ ਤੁਹਾਡੀ ਪਹੁੰਚਾਈ ਜਾਂਦੀ ਹੈ। ਸੋ ਸਾਡੇ ਖਾਸ ਪ੍ਰੋਗਰਾਮ ਦੇ ਵਿੱਚ ਆਪਣੀ ਵਾਰਡ ਨੰਬਰ ਤੇ ਮੋਬਾਈਲ ਨੰਬਰ ਤੇ ਆਪਣਾ ਨਾਮ ਲਿਖਣਾ ਨਾ ਭੁੱਲੇ, ਤਾਂ ਜੋ ਆਸਾਨੀ ਨਾਲ ਤੁਹਾਡੇ ਤੱਕ ਪਹੁੰਚਿਆ ਜਾਵੇ, ਤੁਹਾਡੀ ਵਾਰਡ ਤੱਕ ਜਿਹੜਾ ਪਹੁੰਚਿਆ ਜਾਵੇ। ਸੋ ਮਿਲਦੇ ਹਾਂ ਕਿਸੇ ਹੋਰ ਵਾਰਡ ਦੇ ਵਿੱਚ, ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਮੈਂ ਨੀਰੂ, ਸਤਿ ਸ਼੍ਰੀ ਅਕਾਲ।